ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਦਾ ਸੁਖ ਵਿਲਾਸ ਉਹਨੂੰ ਜੇਸੀਬੀ ਨਾਲ ਢਾਉਣ ਦੀ ਤਿਆਰੀ ਕਰ ਲਈ ਹੈ।
ਤੁਸੀਂ ਜੇਸੀਬੀਆਂ ਦੇਖਣੀ ਚਾਹੁੰਦੇ ਹੋ, ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਛੇਤੀ।
ਇਹਦੇ ਵਿੱਚ ਵੱਡੇ ਪੱਧਰ ਤੇ ਗੜਬੜੀ ਹੋਈ ਏ।
ਮਨਦੀਪ, ਕਹਿੰਦੇ ਹੁੰਦੇ ਕਿ ਕੁੰਡੀਆਂ ਦੇ ਕੁੰਡ ਫਸ ਗਏ, ਕੋਈ ਨਿਕਲੂਗੀ ਵੜੇਵੀਂ ਖਾਣੀ। ਹੁਣ ਅਸਲ 'ਚ ਪੇਚਾ ਹੁਣ ਪਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਸੁਖਬੀਰ ਸਿੰਘ ਬਾਦਲ ਦਾ। ਪਹਿਲਾਂ ਜਿਹੜੇ ਪੇਚੇ ਪੈਂਦੇ ਰਹੇ ਨੇ ਸਰਕਾਰ ਦੇ, ਉਹ ਪੈਂਦੇ ਰਹੇ ਨੇ ਵਿਚਾਰੇ ਜਿਹੜੇ ਗਰੀਬ, ਜਿਨ੍ਹਾਂ ਦੀ ਪਹੁੰਚ ਨਹੀਂ, ਜਿਨ੍ਹਾਂ ਦਾ ਕਿੱਲਾ ਨਹੀਂ ਸੀ ਕਾਇਮ। ਹੁਣ ਸੁਖਬੀਰ ਸਿੰਘ ਬਾਦਲ ਦਾ ਕਿੱਲਾ ਕਾਇਮ ਹੈ ਤੇ ਇੱਧਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਬਾਨਵੇਂ ਵਿਧਾਇਕ ਨੇ। ਕਿ ਮੀਡੀਆ ਨੂੰ ਕਹਿ ਕੇ ਕਹਿ ਰਹੇ ਕਿ ਤੁਹਾਡੀ ਰੀਝ ਕਰ ਦਾਂਗੇ ਕਿ ਜੇਸੀਬੀ ਵੀ ਚਾੜ ਦਾਂਗੇ। ਸਵਾਲ ਹੈ ਕਿ ਉਸ ਰੋਡ ਤੇ ਜੇਸੀਬੀ ਚੜਾਈ ਜਾਏ ਜਾਏਗੀ, ਕਿਉਂਕਿ ਸੀਐਮ ਸਾਹਿਬ ਤੋਂ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਸੀ ਕਿ ਅਸੀਂ ਢਾਉਣਾ ਨਹੀਂ, ਅਸੀਂ ਰੈਂਟ ਤੇ ਦਿਆ ਕਰਾਂਗੇ। ਤੇ ਅਫਸਰ ਕੀ ਅੱਖਾਂ ਬੰਦ ਕਰਕੇ ਫਾਈਲਾਂ ਤੇ ਕਰਦੇ ਰਹੇ? ਇਹਦਾ ਮਤਲਬ ਕਿ ਅਫਸਰਾਂ ਦੀ ਵੀ ਮਿਲੀ ਭੁਗਤ ਆ। ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੀ ਜਿਹੜੀ ਜੇਸੀਬੀ ਨਾ ਜਿੱਥੋਂ ਸੁੱਖ ਵਿਲਾਸ ਦੀ ਹੱਦ ਸ਼ੁਰੂ ਹੁੰਦੀ ਉੱਥੇ ਵੀ ਪਹੁੰਚ ਜਾਣਾ ਤੇ ਸਰਕਾਰ ਵਾਸਤੇ ਬੜੀ ਵੱਡੀ ਪ੍ਰਾਪਤੀ ਹੋਊਗੀ।
ਸੁਖਬੀਰ ਬਾਦਲ ਨੇ ਵੱਡੀ ਸਟੇਟਮੈਂਟ ਦਿੱਤੀ ਸੀ, ਹਿੰਮਤ ਹੈ ਮੇਰਾ ਸੁਖ ਵਿਲਾਸ ਨੂੰ ਹੱਥ ਲਾ ਕੇ ਦਿਖਾ ਦਿਓ।
ਸੁੱਖ ਵਿਲਾਸ ਦੀ ਦੀਵਾਰ ਦੀ ਇੱਕ ਵੀ ਕੰਧ ਦੀ ਇੱਕ ਵੀ ਇੱਟ ਜੇ ਜੇਸੀਬੀ ਦੇ ਨਾਲ ਖਾ ਉਖਾੜਨ ਦੇ ਵਿੱਚ ਜਾਂ ਪੁੱਟਣ ਦੇ ਵਿੱਚ ਕਾਮਯਾਬ ਹੋ ਗਏ ਨਾ, ਤੇ ਲੋਕਾਂ ਕਹਿਣਾ ਕਿ ਸਵਾਦ ਆ ਗਿਆ ਮੁੱਖ ਮੰਤਰੀ ਦੇ, ਇਦਾਂ ਦਾ ਚਾਹੀਦਾ ਹੈਗਾ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਦਾ ਸੁਖ ਵਿਲਾਸ ਉਹਨੂੰ ਜੇਸੀਬੀ ਨਾਲ ਢਾਉਣ ਦੀ ਤਿਆਰੀ ਕਰ ਲਈ ਹੈ। ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਵੱਡੇ ਪੱਧਰ ਤੇ ਗੜਬੜੀ ਹੋਈ ਹੈ। ਇਸ ਵਿਸ਼ੇ ਤੇ ਗੱਲ ਕਰਾਂਗੇ, ਨਾਲ ਹੀ ਗੱਲ ਕਰਾਂਗੇ ਸ਼ੁਭ ਕਰਮਨ ਦਾ ਅੱਜ ਜਿਹੜਾ ਸੰਸਕਾਰ ਹੋਇਆ ਹੈ, ਪਾਰਟੀਆਂ ਦੀ ਕੀ ਕਹਿਣਾ, ਵਿਰੋਧੀ ਧਿਰ ਦਾ ਕੀ ਕਹਿਣਾ, ਇਸ ਬਾਰੇ ਚਰਚਾ ਕਰਾਂਗੇ। ਇੱਕ ਫੈਸਲਾ ਹਰਿਆਣਾ ਸਰਕਾਰ ਨੇ ਬੜਾ ਅਜੀਬੋ ਗਰੀਬ ਲੈ ਲਿਆ ਹੈ। ਉਹਨਾਂ ਨੇ ਕਿਹਾ ਜਿਹੜੇ ਲੋਕ, ਬੱਚੇ ਜਾਂ ਕੋਈ ਵੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ। ਅੰਬੈਸੀਆਂ ਨੂੰ ਚਿੱਠੀਆਂ ਤੱਕ ਲਿਖ ਦਿੱਤੀਆਂ ਗਈਆਂ ਨੇ। ਤਿੰਨ ਜਿਹੜੇ ਵਿਸ਼ੇ ਨੇ ਇਹਨਾਂ ਤੇ ਗੱਲ ਕਰਾਂਗੇ। ਤਿੰਨੋਂ ਵਿਸ਼ਿਆਂ ਤੇ ਮੇਰੇ ਨਾਲ ਗੱਲ ਕਰਨ ਲਈ ਜੁੜੇ ਨੇ ਮੇਰੇ ਸਹਿਯੋਗੀ ਜਗਤਾਰ ਸਿੰਘ ਭੁੱਲਰ ਸਾਹਿਬ। ਭੁੱਲਰ ਸਾਹਿਬ, ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਕਿ ਜੇਸੀਬੀ ਚੱਲੇਗੀ, ਇਹ ਵੱਡੇ ਪੱਧਰ ਤੇ ਗੜਬੜੀ ਹੋਈ ਹੈ ਸੁਖ ਵਿਲਾਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਵੀ ਕੋਈ ਕਾਰਵਾਈ ਹੋਏਗੀ ਜਾਂ ਸਿਰਫ ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ ਰਹਿ ਜਾਏਗਾ?
ਮਨਦੀਪ, ਕਹਿੰਦੇ ਹੁੰਦੇ ਕਿ ਕੁੰਡੀਆਂ ਦੇ ਕੁੰਡ ਫਸ ਗਏ, ਕੋਈ ਨਿਕਲੂਗੀ ਵੜੇਵੀਂ ਖਾਣੀ। ਹੁਣ ਅਸਲ 'ਚ ਪੇਚਾ ਹੁਣ ਪਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਸੁਖਬੀਰ ਸਿੰਘ ਬਾਦਲ ਦਾ। ਪਹਿਲਾਂ ਜਿਹੜੇ ਪੇਚੇ ਪੈਂਦੇ ਰਹੇ ਨੇ ਸਰਕਾਰ ਦੇ, ਉਹ ਪੈਂਦੇ ਰਹੇ ਨੇ ਵਿਚਾਰੇ ਜਿਹੜੇ ਗਰੀਬ, ਜਿਨ੍ਹਾਂ ਦੀ ਪਹੁੰਚ ਨਹੀਂ, ਜਿਨ੍ਹਾਂ ਦਾ ਕਿੱਲਾ ਨਹੀਂ ਸੀ ਕਾਇਮ। ਹੁਣ ਸੁਖਬੀਰ ਸਿੰਘ ਬਾਦਲ ਦਾ ਕਿੱਲਾ ਕਾਇਮ ਹੈ ਤੇ ਇੱਧਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਬਾਨਵੇਂ ਵਿਧਾਇਕ ਨੇ। ਤੇ ਪਤਾ ਲੱਗੂਗਾ ਕਿ ਜਦੋਂ ਕਹਿ ਰਹੇ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿ ਮੀਡੀਆ ਨੂੰ ਕਹਿ ਕੇ ਕਹਿ ਰਹੇ ਕਿ ਤੁਹਾਡੀ ਰੀਝ ਕਰ ਦਾਂਗੇ ਕਿ ਜੇਸੀਬੀ ਵੀ ਚਾੜ ਦਾਂਗੇ। ਸਵਾਲ ਹੈ ਕਿ ਉਸ ਰੋਡ ਤੇ ਜੇਸੀਬੀ ਚੜਾਈ ਜਾਏ ਜਾਏਗੀ, ਕਿਉਂਕਿ ਸੀਐਮ ਸਾਹਿਬ ਤੋਂ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਸੀ ਕਿ ਅਸੀਂ ਢਾਉਣਾ ਨਹੀਂ, ਅਸੀਂ ਰੈਂਟ ਤੇ ਦਿਆ ਕਰਾਂਗੇ। ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ shiromani akali dal ਦੀ ਸਰਕਾਰ ਵੇਲੇ ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਕਿਵੇਂ ਆਪਣੇ ਆਪ ਨੂੰ ਬਤੌਰ ਕਹਿ ਸਕਦੇ ਕਿ ਵਪਾਰੀ ਦੇ ਤੌਰ ਤੇ ਸਾਬਤ ਕਰਨ ਵਾਸਤੇ, ਆਪਣੇ ਵਪਾਰ ਨੂੰ ਕਾਮਯਾਬ ਬਣਾਉਣ ਵਾਸਤੇ shiromani akali dal ਬੀਜੇਪੀ ਦੀ ਸਾਂਝੀ ਸਰਕਾਰ ਵਾਸਤੇ ਪਾਲਿਸੀਆਂ ਦੇ ਵਿੱਚ ਬਦਲਾਅ ਹੋਇਆ ਔਰ ਸਰਕਾਰ ਨੂੰ ਇੱਕ ਸੌ ਅੱਠ ਕਰੋੜ ਰੁਪਏ ਦਾ ਚੂਨਾ ਲੱਗਿਆ, ਜੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ। ਹੁਣ ਸਵਾਲ ਇਹ ਸਭ ਤੋਂ ਵੱਡਾ ਕਿ ਇੱਕ ਸੌ ਅੱਠ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਨਹੀਂ ਗਿਆ। ਦਸ ਦਸ ਸਾਲ ਵਾਸਤੇ ਸਰਕਾਰ, ਉਸ ਸਮੇਂ ਦੀ ਸਰਕਾਰ ਨੇ ਛੋਟਾਂ ਲਈਆਂ ਨੇ। ਉਸ ਸਮੇਂ ਕਿਹੜਾ ਬਿਜਲੀ ਬੋਰਡ ਦਾ ਚੇਅਰਮੈਨ ਸੀ, ਉਹ ਕਿਹੜਾ ਮਾਂ ਦਾ ਪੁੱਤ ਇਮਾਨਦਾਰ ਸੀ, ਉਹ ਕਿਹੜੇ ਆਈਏਐਸ ਆਫੀਸਰ ਮਾਂ ਦੇ ਪੁੱਤ ਇਮਾਨਦਾਰ ਸੀ ਜਾਂ ਬੇਈਮਾਨ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਜਾਂ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅਗਵਾਈ 'ਚ ਸਰਕਾਰ ਚੱਲ ਰਹੀ ਸੀ, ਬੀਜੇਪੀ ਭਾਈਵਾਲ ਸੀ, ਬੀਜੇਪੀ ਵੀ ਅੰਨੀ ਹੋ ਕੇ ਬੈਠੀ ਰਹੀ ਤੇ ਅਫਸਰ ਕੀ ਅੱਖਾਂ ਬੰਦ ਕਰਕੇ ਫਾਈਲਾਂ ਤੇ ਕਰਦੇ ਰਹੇ। ਇਹਦਾ ਮਤਲਬ ਕਿ ਅਫਸਰਾਂ ਦੀ ਵੀ ਮਿਲੀ ਭੁਗਤ ਆ। ਕਈ ਇਮਾਨਦਾਰ ਅਫਸਰ ਹੁੰਦੇ ਨੇ ਕਿ ਨਹੀਂ ਸੀ ਅਸੀਂ ਨਹੀਂ ਕਰਦੇ, ਆਪੇ ਜਿਹੜਾ ਕੋਈ ਬੇਈਮਾਨ ਆਪੇ ਕਰ ਦਿੰਦਾ ਹੈਗਾ। ਤੇ ਬਿਜਲੀ ਬੋਰਡ ਦੇ ਵਿੱਚ ਤੇ ਲੋਕੀ ਸੌਵਾਂ ਖਾਂਦੇ ਕਿ ਬੜੇ ਇਮਾਨਦਾਰ ਬੰਦੇ ਬੈਠੇ ਹੈਗੇ ਨੇ। ਉਹ ਕਿੱਥੇ ਗਏ ਇਮਾਨਦਾਰ ਜਿਹੜੇ ਦਸ ਸਾਲ ਵਾਸਤੇ ਜਿਹੜੀ ਆ ਉਹ ਬਿਜਲੀ ਜਿਹੜੀ ਆ ਮਾਫ ਕਰ ਦਿੱਤੀ? ਗਿਆਰਾਂ ਕਰੋੜ ਰੁਪਈਆ ਤੇ ਇਕੱਲਾ ਬਿਜਲੀ ਬੋਰਡ ਹੀ ਮਾਫ ਕਰ ਗਿਆ ਇਸ ਹੋਟਲ ਨੂੰ। ਔਰ ਦੂਜਾ ਪਚਾਸੀ ਕਰੋੜ ਰੁਪਈਆ ਉਹ ਕਹਿ ਰਹੇ ਨੇ ਕਿ ਜਿਹੜਾ ਪਾਲਿਸੀਆਂ ਚੇਂਜ ਕੀਤੀਆਂ ਗਈਆਂ, ਕੁੱਲ ਇੱਕ ਸੌ ਅੱਠ ਕਰੋੜ ਰੁਪਈਆ, ਇੱਕ ਅਰਬ ਤੋਂ ਵੀ ਜ਼ਿਆਦਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਸਰਕਾਰ aam aadmi party ਦੀ ਆ, ਕਾਰਵਾਈ ਕਰਨੀ ਚਾਹੀਦੀ ਹੈਗੀ ਹੈ, ਕਿਉਂਕਿ ਇਹ ਚੀਜ਼ਾਂ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਨੇ, ਪਰ ਕਿਉਂਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਸਿੱਧਾ ਪੇਚਾ ਪੈ ਗਿਆ। ਕਿਉਂ ਸਿੱਧਾ ਪੇਚਾ ਪੈ ਗਿਆ ਹੈਗਾ? ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਾਨੂੰ ਬਦਨਾਮ ਕੀਤਾ, ਸਾਡੀ ਕੋਈ ਬਾਲਾਸਰ ਨਹਿਰ ਨਹੀਂ ਨਿਕਲੀ। ਉਹਨਾਂ ਨੇ ਕੋਰਟ ਦੇ ਵਿੱਚ ਸੀਐਮ ਮਾਨ ਸਾਹਿਬ ਦੇ ਖਿਲਾਫ ਕੇਸ ਰਜਿਸਟਰਡ ਕਰਵਾ ਦਿੱਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਮੈਂ ਤੇ ਜਾ ਕੇ ਕੋਰਟ ਨੂੰ ਦੱਸੂਗਾ ਕਿ ਨਾ ਸਿਰਫ ਨਹਿਰ ਨਹੀਂ ਖਾਧੀ, ਇਹ ਤੇ ਹੋਰ ਵੀ ਬਹੁਤ ਕੁਝ ਖਾ ਗਏ ਨੇ। ਹੁਣ ਇਹ ਜਿਹੜਾ ਚੱਲ ਰਿਹਾ ਨਾ ਇੱਕ ਮਸਲਾ ਕਿ ਸੁਖਬੀਰ ਸਿੰਘ ਬਾਦਲ ਬਨਾਮ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਅਸਲੀ ਹੁਣ ਕੁੰਡੀਆਂ ਦੇ ਸਿੰਘ ਸਿੰਘ ਫਸੇ ਹੈਗੇ ਨੇ। ਪਹਿਲਾਂ ਤੇ ਵਿਚਾਰੇ ਗਰੀਬਾਂ ਜਿਹੜੇ ਨੇ ਬੰਦੇ ਲੁੱਟਿਆ ਤੇ ਜਿਨ੍ਹਾਂ ਨੇ ਵੀ ਹੋਗਾ ਉਹ ਆ, ਪਰ ਹੁਣ ਇਹ ਸਵਾਲ ਹੈ ਕਿ ਲੋਕੀ ਇੰਤਜ਼ਾਰ ਕਰ ਰਹੇ ਸੀ ਪੰਜਾਬ ਦੀ ਜਨਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਸਾਰੇ ਲੋਕਾਂ ਨੂੰ ਹੱਥ ਪਾਇਆ ਹੈਗਾ, ਇਹ ਕਿਸੇ ਕਿਸੇ ਨੇ ਹੱਥ ਪਾਇਆ ਹੈਗਾ, ਤੇ ਕੀ ਜਿਹੜੇ ਵੱਡੇ ਪਰਿਵਾਰ ਨੇ, ਉਹ ਚਾਹੇ ਅਕਾਲੀ ਦਲ ਦੇ ਵੱਡੇ ਪਰਿਵਾਰ ਨੇ, ਚਾਹੇ ਉਹ ਕਾਂਗਰਸ ਦੇ ਵੱਡੇ ਪਰਿਵਾਰ ਨੇ, ਉਹਨਾਂ ਨੂੰ ਹੱਥ ਪਾਊਗਾ ਭਗਵੰਤ ਮਾਨ ਸਾਹਿਬ? ਪਿੱਛੇ ਜੇ ਸ਼ਮਸ਼ੇਰ ਸਿੰਘ ਦੁੱਲੋ ਨੇ ਵੀ ਕਿਹਾ ਜਾਂ ਚਰਨਜੀਤ ਚੰਨੀ ਹੋਣਾ ਵੀ ਕਿਹਾ ਕਿ ਯਾਰ ਮੈਂ ਤਾਂ ਇੱਕ ਸੌ ਗਿਆਰਾਂ ਦਿਨ ਵਾਸਤੇ ਮੁੱਖ ਮੰਤਰੀ ਰਿਹਾ, ਮੇਰੇ ਪਿੱਛੇ ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਹੱਥ ਧੋ ਕੇ ਪੈ ਗਈ ਹੈ। ਤੇ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ, ਦਸ ਦਸ ਸਾਲ ਮੁੱਖ ਮੰਤਰੀਆਂ ਕੀਤੀਆਂ, ਉਹਨਾਂ ਨੇ ਵੱਲ ਸਰਕਾਰ ਝਾਕਦੀ ਨਹੀਂ ਹੈਗੀ।
ਉਹ ਉਹ ਆਪਣੇ ਆਪ 'ਚ ਇਹ ਸ਼ੋਅ ਕਰਨ ਵਿੱਚ ਸ਼ਮਸ਼ੇਰ ਸਿੰਘ ਦੁੱਲੋ ਕਿ ਸ਼ਾਇਦ ਕਿ ਉਹ ਦਲਿਤ ਐਸਸੀ ਸੀਐਮ ਸੀ, ਇਸ ਕਰਕੇ ਸਰਕਾਰ ਟਾਰਗੇਟ ਕਰੀ ਹੈ, ਤੇ ਜਿਹੜੇ ਦੂਜੇ ਸੀ ਉਹਨਾਂ ਨੂੰ ਕਿਉਂ ਨਹੀਂ ਟਾਰਗੇਟ। ਇਸੇ ਕਰਕੇ ਮੈਂ ਕਿਹਾ ਕਿ ਹੁਣ ਅਸਲ ਪੰਜਾਬ ਦੀ ਸਿਆਸਤ ਆਉਣੀ ਵੀ ਕਿਵੇਂ ਕਹਿੰਦੇ ਹੁੰਦੇ ਨਾ, ਜਦੋਂ ਪਿੰਡਾਂ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਦੇ ਤੇ ਜਦੋਂ ਇੱਕ ਭਲਵਾਨ ਦੂਜੇ ਭਲਵਾਨ ਨੂੰ ਪਾ ਲੈਂਦਾ ਨੇ, ਮਾਰਦਾ ਕੈਂਚੀ, ਵੀ ਕੁੰਡੀਆਂ ਦੇ ਕੁੰਡ ਫਸ ਗਏ, ਕੋਈ ਨਿਕਲੂ ਵੜੇਵੀਂ ਖਾਣੀ। ਹੁਣ ਇਹ ਸਵਾਲ ਆ ਸਿੱਧੀ ਆ, ਔਰ ਹੁਣ ਵਾਕਈ ਜੇਸੀਬੀ ਚਲਾਉਣੀ ਚਾਹੀਦੀ ਕਿ ਜਾਂ ਇਹ ਇਲੈਕਸ਼ਨ ਦਾ ਟਾਈਮ ਆ, ਪੋਲੀਟੀਕਲ ਸਟੇਟਮੈਂਟ ਆ। ਲੇਕਿਨ ਅੱਜ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਮੀਡੀਆ ਨੂੰ ਕਿ ਮੈਂ ਇੱਕ ਘੰਟੇ ਵਾਸਤੇ ਖਬਰ ਬਣਾਉਣ ਨਹੀਂ ਆਇਆ, ਜਾਂ ਮੈਂ ਤੁਹਾਨੂੰ ਕਹਿੰਦਾ ਕਿ ਅੱਜ ਬ੍ਰੇਕਿੰਗ, ਬਿਗ ਬ੍ਰੇਕਿੰਗ, ਵੱਡੀ ਬ੍ਰੇਕਿੰਗ, ਮੁੱਖ ਮੰਤਰੀ ਦਾ ਵੱਡਾ ਫੈਸਲਾ, ਚੱਕ ਤੇ ਫੱਟੇ ਐਲਾਨ ਜੇਸੀਬੀ, ਕਹਿੰਦਾ ਮੇਨ ਉਹ ਮੇਰਾ ਨਹੀਂ ਤਾਲੁਕ ਹੋਗਾ, ਮੈਂ ਤੁਹਾਨੂੰ ਕਾਰਵਾਈ ਕਰਕੇ ਦਿਖਾਉਣੀ ਹੈਗੀ। ਹੁਣ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਣੀ ਪੋਲੀਟੀਸ਼ੀਅਨ ਵੀ ਆ ਤੇ ਇੱਕ ਬਿਜ਼ਨਸਮੈਨ ਵੀ ਬਹੁਤ ਵੱਡੇ ਨੇ। ਉਹਨਾਂ ਨੇ ਪੜ੍ਹਾਈ ਐਮ ਬੀ ਏ ਦੀ ਕੀਤੀ ਹੈਗੀ ਆ ਕਿ ਬਿਜ਼ਨਸ ਕਿਵੇਂ ਐਕਸਪੈਂਡ ਕੀਤਾ ਜਾ ਸਕਦਾ, ਚਾਹੇ ਉਹ ਟਰਾਂਸਪੋਰਟ ਵਾਲਾ ਉਹਨਾਂ ਨੇ ਬਿਜ਼ਨਸ ਐਕਸਪੈਂਡ ਕੀਤਾ ਸੀ, ਜਾਂ ਕੇਬਲ ਵਾਲਾ ਬਿਜ਼ਨਸ ਐਕਸਪੈਂਡ ਕੀਤਾ ਸੀ, ਜਾਂ ਹੋਟਲ ਵਾਲਾ ਐਕਸਪੈਂਡ ਕੀਤਾ ਸੀ। ਉਹਨਾਂ ਨੇ ਪੂਰੇ ਰੂਲ ਬਣਾਏ ਨੇ, ਕੈਬਨਿਟ ਦੇ ਵਿੱਚ ਏਜੰਡੇ ਪਾਸ ਕੀਤੇ ਹੈਗੇ ਨੇ, ਪਾਲਿਸੀਆਂ ਫਰੇਮ ਕੀਤੀਆਂ, ਪਾਲਿਸੀਆਂ ਨੋਟੀਫਾਈਡ ਕੀਤੀਆਂ ਹੈਗੀਆਂ। ਮੈਨੂੰ ਲੱਗਦਾ ਕਿ ਉਹਨਾਂ ਨੇ ਕੀਤਾ, ਕਹਿ ਸਕਦੇ ਕਿ ਆਪਣੇ ਨਿੱਜੀ ਹਿੱਤ ਨਿੱਜੀ ਹਿੱਤਾਂ ਨੂੰ ਉਹਨਾਂ ਨਿੱਜੀ ਹਿੱਤਾਂ ਨੂੰ ਉਹਨਾਂ ਨੇ ਲੀਗਲਾਈਜ਼ ਕੀਤਾ ਹੈਗਾ ਵੀ ਕੱਲ੍ਹ ਨੂੰ ਕੋਈ ਕਾਨੂੰਨੀ ਅੜਚਨ ਆਵੇ, ਉਹਨਾਂ ਪੱਕੇ ਪੈਰੀ ਜਿਹੜਾ ਨਾ ਆਪਣੇ ਵਪਾਰ ਨੂੰ ਉਹਨਾਂ ਨੇ ਮੋਹਰ ਲਾਤੀ ਆ। ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੀ ਜਿਹੜੀ ਜੇਸੀਬੀ ਨਾ ਜਿੱਥੋਂ ਸੁੱਖ ਵਿਲਾਸ ਦੀ ਹੱਦ ਸ਼ੁਰੂ ਹੁੰਦੀ ਉੱਥੇ ਵੀ ਪਹੁੰਚ ਜਾਣਾ ਤੇ ਸਰਕਾਰ ਵਾਸਤੇ ਬੜੀ ਵੱਡੀ ਪ੍ਰਾਪਤੀ ਹੋਊਗੀ।
ਪਿਛਲੀ ਵਾਰ ਵੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਉੱਥੇ ਜਾ ਕੇ ਰੇਡ ਕਰਦੇ ਨੇ, ਉੱਥੇ ਕਹਿੰਦੇ ਨੇ ਅਸੀਂ ਇਹ ਵੀ ਰੈਂਟ ਤੇ ਦੇ ਦਾਂਗੇ। ਸੁਖਬੀਰ ਬਾਦਲ ਨੇ ਵੱਡੀ ਸਟੇਟਮੈਂਟ ਦਿੱਤੀ ਸੀ, ਹਿੰਮਤ ਹੈ ਮੇਰਾ ਸੁੱਖ ਵਿਲਾਸ ਨੂੰ ਹੱਥ ਲਾ ਕੇ ਦਿਖਾ ਦਿਓ।
ਮੈਂ ਉਹ ਵੀ ਕਹਿ ਰਿਹਾ ਨਾ, ਤਾਂ ਹੀ ਮੈਂ ਵਾਰ-ਵਾਰ ਕਹਿ ਰਿਹਾ ਕਿ ਕੁੰਡੀਆਂ ਦੇ ਕੁੰਡ ਫਸੇ, ਹੁਣ ਹੁਣ ਨਿਕਲੂ ਵੜੇਵੀਂ ਖਾਣੀ। ਕੁਲਦੀਪ ਸਿੰਘ ਧਾਲੀਵਾਲ ਮੈਨੂੰ ਤੇ ਲੱਗਦਾ ਕਿ ਸਿਵਾਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਇਲਾਵਾ ਕਿਸੇ ਮੰਤਰੀ ਦੇ ਵਿਸ਼ਵਾਸ ਕਰਨ ਦੀ ਲੋੜ ਨਹੀਂ, ਕਿਉਂਕਿ ਉਹ ਗੱਲਾਂ ਕਰਦੇ ਹੈਗੇ ਨੇ। ਮੁੱਖ ਮੰਤਰੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਸ ਮਸਲੇ ਤੇ। ਕੁਲਦੀਪ ਸਿੰਘ ਧਾਲੀਵਾਲ ਦਾ ਕੀ ਆ, ਉਹ ਤੇ ਰੀਲਾਂ ਬਣਾਉਣ ਜੋਗੇ ਹੈਗੇ ਨੇ, ਉਹ ਜਿਵੇਂ ਉਹ ਬੜੀ ਵੀਰ ਉਹਦੀ ਰੀਲ ਵਾਰੇ ਉਹ ਲਾ ਦੇ ਲਾ ਦੇ ਗੱਡੀ ਇੱਥੇ ਨਾ, ਉਹ ਨਹੀਂ, ਉਹ ਇੱਕ ਸੀਰੀਅਸਨੈਸ ਨਹੀਂ ਦੇਖਦੇ ਹੈਗੇ ਨੇ ਕੁਲਦੀਪ ਸਿੰਘ ਧਾਲੀਵਾਲ। ਕਿਹੜੇ ਮੰਤਰੀ ਦੇ ਯਕੀਨ ਕੀਤਾ ਜਾਵੇ? ਕੀ ਉਹ ਮੰਤਰੀ ਦੇ ਕਰ ਲਈਏ ਜਿਹੜੇ ਕਹਿੰਦੇ ਅਸੀਂ ਚੁਟਕੀ ਆ ਇੱਦਾਂ ਦੇ ਦੇਣੀ ਆ ਪੰਜਾਂ ਮਿੰਟਾਂ 'ਚ ਤੇਈ ਫਸਲਾਂ ਦੇ ਐਮਐਸਪੀ, ਕਰ ਲਈਏ ਯਕੀਨ? ਕਿਸੇ ਦਿਨ ਕੀਤਾ ਜਾ ਸਕਦਾ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੀ ਜਨਤਾ ਨੇ ਵਿਸ਼ਵਾਸ ਕੀਤਾ, ਇਹਨਾਂ ਦੀ ਚਿਹਰੇ ਨੂੰ ਦੇਖ ਕੇ ਬਾਨਵੇਂ ਐਮਐਲਏ ਦਿੱਤੇ ਹੈਗੇ ਨੇ, ਇਹਨਾਂ ਤੇ ਵਿਸ਼ਵਾਸ ਕਰਨਾ ਬਣਦਾ। ਉਹ ਹੁਣ ਜਿੱਥੋਂ ਮੈਂ ਉਹੀ ਕਹਿ ਰਿਹਾ ਨਾ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਨਿੱਜੀ ਹਿੱਤਾਂ ਨੂੰ ਲੀਗਲਾਈਜ਼ ਕੀਤਾ ਹੈਗਾ, ਕੋਈ ਚੈਲੰਜ ਨਹੀਂ ਹੈਗਾ ਇਸ ਮਸਲੇ ਦੇ ਵਿੱਚ। ਕੋਰਟ 'ਚ ਵੀ ਸਰਕਾਰ ਜਾਊਗੀ, ਸਰਕਾਰ ਕਹੇਗੀ ਕਿ ਨੋਟੀਫਾਈਡ ਕੀਤਾ ਹੈਗਾ ਨਾ। ਉਹਨਾਂ ਕੋਲ ਵੀ ਵਕੀਲਾਂ ਦੀ ਫੌਜ ਹੈ ਸੁਖਬੀਰ ਸਿੰਘ ਬਾਦਲ ਹੋਣਾ, ਉਹਨਾਂ ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੈਗੀਆਂ, ਪੱਕੇ ਖਿਡਾਰੀ ਨੇ ਜਿਨ੍ਹਾਂ ਨੇ ਟਰਾਂਸਪੋਰਟ ਤੇ ਵੀ ਉਹਨਾਂ ਦੀਆਂ ਚੱਲਦੀਆਂ ਨੇ, ਹੋਟਲ ਵੀ ਚੱਲਦੇ ਨੇ, ਦਿੱਲੀ ਵੀ ਇੱਕ ਹੋਟਲ ਆ, ਬੜਾ ਉਹਨਾਂ ਦਾ ਕਾਰੋਬਾਰ ਹੈਗਾ, ਉਹਦੇ 'ਚ ਬੜੇ ਸ਼ੇਅਰ ਵੀ ਹੈਗੇ, ਜਿਵੇਂ ਉਹ ਟੱਬਰ ਦੇ ਗਿਣਾ ਗਿਣਾ ਕੇ ਦੱਸ ਰਹੇ ਸੀ। ਪਰ ਇਹ ਸਵਾਲ ਹੈ ਕਿ ਇਹ ਜਿਹੜਾ ਲੀਗਲਾਈਜ਼ ਕੀਤਾ ਨਾ ਸਰਕਾਰ, ਜਿਹੜੇ ਆਪਣੇ ਨਿੱਜੀ ਹਿੱਤ ਅਕਾਲੀ ਦਲ ਵਾਲੇ ਕਰ ਗਏ ਨੇ ਜਾਂ ਸੁਖਬੀਰ ਸਿੰਘ ਬਾਦਲ ਹੋਣੀ ਕਰ ਗਏ ਨੇ, ਉਹਨਾਂ ਨੇ ਸਾਰੇ ਜਿਹੜੇ ਅੱਜ ਭਗਵੰਤ ਮਾਨ ਸਾਹਿਬ ਉਹਨਾਂ ਨੇ ਸੁਣਾਏ ਨੇ ਕਿ ਕੈਬਨਿਟ 'ਚ ਲੈ ਕੇ ਗਏ ਨੇ, ਕੈਬਨਿਟ ਦੇ ਵਿੱਚ ਕੈਬਨਿਟ ਦੀ ਲੱਗੀ ਹੋਈ ਸਟੈਂਪ, ਠੀਕ ਆ, ਉਹ ਸੁਪਰੀਮ ਕੋਰਟ ਵੀ ਨਹੀਂ ਤੋੜ ਸਕਦੀ ਹੈਗੀ। ਕੈਬਨਿਟ ਦੇ ਸੈਸ਼ਨ ਬੁਲਾਇਆ ਸੀ ਨਾ, ਤੇ ਸੁਪਰੀਮ ਕੋਰਟ ਨੇ ਪੰਜਾਬ ਦੇ ਗਵਰਨਰ ਨੂੰ ਕੀ ਕਿਹਾ ਗਿਆ ਕਿ ਕੈਬਨਿਟ ਨੂੰ ਰਾਈਟ ਆ ਕਿ ਉਹ ਸਮਨ ਕਰ ਸਕਦੇ ਨੇ, ਸੈਸ਼ਨ ਕਾਲ ਕਰ ਸਕਦੇ, ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਕੈਬਨਿਟ ਦਾ ਲਿਆ ਹੋਇਆ ਫੈਸਲਾ ਸੁਪਰੀਮ ਕੋਰਟ ਵੀ ਚੈਲੰਜ ਨਹੀਂ ਕਰਦੀ ਹੈਗੀ। ਉਹਨਾਂ ਨੇ ਸਾਰੀਆਂ ਨੋਟੀਫਾਈਡ ਕੀਤੀਆਂ। ਹੁਣ ਸਵਾਲ ਹੈ ਕਿ ਕੀ ਉਸ ਏਰੀਏ ਦੇ ਵਿੱਚ ਪਿੰਡ ਪੱਲਨਪੁਰ ਦੇ ਵਿੱਚ ਜਿਹੜੀ ਉਹ ਦੱਸਦੇ ਨੇ ਕਿ ਉੱਨੀ ਸੌ ਪਚਾਸੀ ਦੇ ਵਿੱਚ ਉਹਨਾਂ ਨੇ ਜਗ੍ਹਾ ਲਈ ਸੀ, ਫਿਰ ਹੌਲੀ ਹੌਲੀ ਹੋਰ ਜਗ੍ਹਾ ਲੈਂਦੇ ਰਹੇ, ਫਿਰ ਪੂਰੀ ਜਗ੍ਹਾ ਇਕੱਠੀ ਕਰਤੀ, ਏ ਕੰਪਨੀ ਚੋਂ ਕੱਢ ਕੇ ਬੀ ਨੂੰ ਦੇਤੀ, ਬੀ ਕੰਪਨੀ ਚੋਂ ਕੱਢ ਕੇ ਸੀ ਨੂੰ ਦੇਤੀ, ਫਿਰ ਏ ਬੀ ਸੀ ਇਕੱਠਾ ਕਰ ਦਿੱਤੀ ਗਈ ਜ਼ਮੀਨ। ਉੱਥੇ ਉਹ ਪੱਲਨਪੁਰ ਪਿੰਡ ਦੇ ਵਿੱਚ ਉਹ ਬਣ ਗਿਆ ਹੋਟਲ, ਬਣ ਗਿਆ ਸੈਵਨ ਸਟਾਰ। ਸੀਐਮ ਸਾਹਿਬ ਤੇ ਇਹ ਵੀ ਕਹਿੰਦੇ ਨੇ ਕਿ ਇੱਕ ਕਮਰੇ ਦਾ ਇੱਕ ਰਾਤ ਦਾ ਕਿਰਾਇਆ ਚਾਰ ਪੰਜ ਲੱਖ ਰੁਪਈਆ, ਕਿਉਂਕਿ ਹਰ ਕਮਰੇ ਦੇ ਨਾਲ ਇੱਕ ਸੈਪਰੇਟ ਸਵਿਮਿੰਗ ਪੂਲ ਆ। ਹੁਣ ਇਸ ਮਸਲੇ ਦੇ ਵਿੱਚ ਇਹ ਹੈ ਕਿ ਕਿ ਇਹਦੀ ਟਾਈਮ ਬਾਉਂਡ ਹੋਣੀ ਚਾਹੀਦੀ ਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਸੱਤ ਦਿਨ, ਸਤਾਰਾਂ ਦਿਨ ਕਿ ਜਾਂ ਸੱਤਰ ਦਿਨ, ਟਾਈਮ ਬਾਉਂਡ ਹੋਣੀ ਚਾਹੀਦੀ ਉਹ ਇਸ ਮਸਲੇ ਦੇ ਵਿੱਚ ਕਿ ਲੋਕ ਵੀ ਹੁਣ ਕਿ ਵਾਕਿਆ ਹੁਣ ਭਗਵੰਤ ਮਾਨ ਨੇ ਅਕਾਲੀ ਦਲ ਦੀ ਬਾਂਹ ਮਰੋੜਦੀ ਆ ਜਾਂ ਸੁਖਬੀਰ ਸਿੰਘ ਬਾਦਲ ਦੀ ਬਾਂਹ ਮਰੋੜਦੀ ਆ। ਜੇ ਜੇਸੀਬੀ ਚਲਾਉਣਗੇ ਤੇ ਜੇਸੀਬੀ ਕੀ ਉਹ ਸੁਖਵਿਲਾਸ ਨੂੰ ਢਾਹ ਪਾਏਗੀ? ਕੀ ਉਹ ਸੜਕ ਪੁੱਟ ਦੇ ਜਿਹੜੀ ਸਿਸਵਾਂ ਟੀ ਪੁਆਇੰਟ ਤੋਂ ਲੈ ਕੇ ਤੇ ਉਸ ਹੋਟਲ ਤੱਕ, ਉਸ ਸਮੇਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਰਮੀਆਂ ਦੇ ਦਿਨ ਹੀ, ਸ਼ਾਇਦ ਅਪ੍ਰੈਲ ਮਹੀਨਾ ਹੋਏਗਾ, ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਦੋ ਪੱਤਰਕਾਰਾਂ ਨੇ ਖਬਰ ਲਾਈ ਸੀ, ਮਨ ਅਮਨ ਸ਼ੀਨਾ ਔਰ ਵਰਿੰਦਰ ਭਾਟੀਆ। ਜੁਆਇੰਟ ਇੰਡੀਅਨ ਐਕਸਪ੍ਰੈਸ ਦੇ ਦੋ ਪੱਤਰਕਾਰਾਂ ਦੀ ਸਾਂਝੀ ਖਬਰ ਸੀ ਕਿ ਸਰਕਾਰ ਦੇ ਖਜ਼ਾਨੇ ਚੋਂ ਸਿਸਵਾਂ ਟੀ ਪੁਆਇੰਟ ਤੋਂ ਲੈ ਕੇ ਸਿਸਵਾਂ ਸੁਖਵਿਲਾਸ ਹੋਟਲ ਤੱਕ, ਸੈਵਨ ਸਟਾਰ ਹੋਟਲ ਤੱਕ ਪੱਚੀ ਕਰੋੜ ਰੁਪਈਏ ਦੀ ਸੜਕ ਬਣਾਈ ਗਈ ਹੈ। ਉਦੋਂ ਉਸ ਜਿਹੜੀ ਮਹਿਕਮੇ ਨੇ ਸੜਕ ਬਣਾਈ ਆ ਗਮਾਡਾ, ਉਹਦੇ 'ਚ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਫਿਰ ਉਹ ਸਪੈਸ਼ਲ ਉਦੋਂ ਪੀਸੀਐਸ ਅਫਸਰ ਹੁੰਦੇ, ਬਾਅਦ ਚੋਂ ਆਈਏਐਸ ਪ੍ਰਮੋਟ ਹੋ ਗਏ ਨੇ, ਉਹ ਉਸ ਸਮੇਂ ਉਹਦੇ ਚੀਫ ਸੀ ਗਮਾਡਾ ਦੇ। ਗਮਾਡਾ ਦੇ ਪੈਸਿਆਂ ਦੇ ਨਾਲ ਉਹ ਪੱਚੀ ਕਰੋੜ ਰੁਪਏ ਦੀ ਉਹ ਘੱਟੋ ਘੱਟ ਤਿੰਨ ਕਿਲੋਮੀਟਰ ਸੜਕ ਬਣੀ ਹੈਗੀ ਸੀ। ਇਹ ਹੁਣ ਬਹੁਤ ਵੱਡੇ, ਸਾਰੀ ਦੁਨੀਆ ਨੂੰ ਪਤਾ ਹੈ ਸੁਖਵਿਲਾਸ ਕਿਵੇਂ ਬਣਿਆ, ਕਿਵੇਂ ਪਾਲਿਸੀਆਂ ਚੇਂਜ ਕੀਤੀਆਂ, ਕਿਵੇਂ ਪਾਲਿਸੀਆਂ ਬਣਾਈਆਂ, ਕਿਵੇਂ ਈਕੋ ਟੂਰਿਜ਼ਮ ਕੀਤਾ ਗਿਆ। ਉਹ ਹੁਣ ਇਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਾਂ ਤੇ ਕੋਰਟ ਦੇ ਉਹਨਾਂ ਨੂੰ ਨੋਟਿਸ ਆ ਗਿਆ, ਤੇ ਉਹਨਾਂ ਨੂੰ ਲੱਗਾ ਕਿ ਅੱਜ ਹੀ ਜਵਾਬ ਦੇ ਦਈਏ। ਇਹ ਤਾਂ ਪਹਿਲਾਂ ਵੀ ਦਿੱਤੇ ਜਾ ਸਕਦੇ ਸੀ। ਇਹ ਤਾਂ ਪਹਿਲਾਂ ਵੀ ਉਦੋਂ ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਸੀ ਕਿ ਅਸੀਂ ਚੱਕ ਦਾਂਗੇ ਫੱਟੇ, ਉਦੋਂ ਵੀ ਕਿਤੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਕਹਿਣ ਨੂੰ ਲੱਗਾ ਹੋਊਗਾ ਕਿ ਹਲੇ ਵੇਲਾ ਨਹੀਂ ਹੈਗਾ। ਪਰ ਉਹ ਸਿਆਣੇ ਕਹਿੰਦੇ ਇਹਨਾਂ ਨੂੰ ਕਿ ਭੱਜਦਿਆਂ ਨੂੰ ਵਾਹਣ ਇੱਕੋ ਜੇ, ਉਹ ਹੁਣ ਵੇਖਣ ਵਾਲੀ ਗੱਲ ਹੋਊਗਾ। ਲੇਕਿਨ ਸਰਕਾਰ ਸਰਕਾਰ ਹੁੰਦੀ ਹੈ। ਹੁਣ ਇਸ ਮਸਲੇ ਦੇ ਵਿੱਚ ਸਵਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵਾਕਈ ਸੁਖਵਿਲਾਸ ਦੀ ਦੀਵਾਰ ਦੀ ਇੱਕ ਵੀ ਕੰਧ ਦੀ ਇੱਕ ਵੀ ਇੱਟ ਜੇ ਜੇਸੀਬੀ ਦੇ ਨਾਲ ਖਾ ਉਖਾੜਨ ਦੇ ਵਿੱਚ ਜਾਂ ਪੁੱਟਣ ਦੇ ਵਿੱਚ ਕਾਮਯਾਬ ਹੋ ਗਏ ਨਾ, ਤੇ ਲੋਕਾਂ ਕਹਿਣਾ ਕਿ ਸਵਾਦ ਆ ਗਿਆ ਮੁੱਖ ਮੰਤਰੀ ਦੇ, ਇਦਾਂ ਦਾ ਚਾਹੀਦਾ ਹੈਗਾ। ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਪਹਿਲਾਂ ਅਕਾਲੀ ਔਰ ਕਾਂਗਰਸੀ ਆਪਸ ਦੇ ਵਿੱਚ ਮਿਲ ਮਿਲ ਕੇ ਖੇਡਦੇ ਰਹੇ ਨੇ ਵੀ ਤੂੰ ਮੇਰੀ ਪਿੱਠ ਖੁਰਕੀ ਜਾ, ਮੈਂ ਤੇਰੀ ਪਿੱਠ ਖੁਰਕੀ ਜਾਂਦਾ ਹੈਗਾ।
ਅੱਜ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਜਦੋਂ ਇਹ ਕੰਸਟਰਕਸ਼ਨ ਹੋਈ, ਪੀ ਡਬਲਿਊ ਡੀ ਮਹਿਕਮਾ ਜਿਹੜਾ ਆਪਣਾ ਇਲੈਕਟ੍ਰੀਸਿਟੀ ਬੋਰਡ ਹੈਗਾ ਪੰਜਾਬ ਦਾ, P S P C L, ਉਹ ਤੇ ਨਾਲੇ ਜਿਹੜੇ ਹੋਰ ਕੋਈ ਜਿਹੜੇ ਫੋਰੈਸਟ ਡਿਪਾਰਟਮੈਂਟ ਸੀਗੇ, ਇਹਨਾਂ ਵਿੱਚ ਵੱਡੇ ਪੱਧਰ 'ਤੇ ਘਪਲਾ ਹੋਇਆ।
ਹੁਣ ਆਹ ਸਵਾਲ ਆ,
ਉਹ ਨਾਲ ਆਪਣੇ ਅਫਸਰਾਂ ਨੂੰ ਕਲੀਨ ਚਿੱਟ ਵੀ ਦੇ ਗਏ। ਉਹ ਕਹਿੰਦੇ ਵੀ ਇਹਨਾਂ ਦੀ ਕੋਈ ਗਲਤੀ ਨਹੀਂ ਸੀ, ਉਹ ਜਿਵੇਂ ਕਹਿੰਦੇ ਗਏ ਉਵੇਂ ਕਰਦੇ ਰਹੇ। ਕੀ ਅਫਸਰਾਂ ਦੀ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ?
ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈਗੀ ਆ। ਇਹ ਆਫੀਸਰ ਅਗਰ ਗਲਤ ਪਾਲਿਸੀਆਂ ਬਣਾਉਣ ਲੱਗਿਆ ਸਰਕਾਰ ਦਾ ਸਾਥ ਦਿੰਦੇ, ਇਹਦਾ ਬਰਾਬਰ ਦੋਸ਼ੀ ਆ। ਪਿੱਛੇ ਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਰ-ਵਾਰ ਟਿੱਪਣੀਆਂ ਦੇ ਇਸ ਸਰਕਾਰ ਤੇ, ਇੱਕ ਆਫੀਸਰ ਸੀ ਜਿਨ੍ਹਾਂ ਨੇ ਉਹ ਮਹੱਲਾ ਕਲੀਨਿਕ ਵਾਸਤੇ ਐਡ ਜਾਰੀ ਨਹੀਂ ਕੀਤੀ, ਕੋਈ ਤਿੰਨ ਸੌ ਕਰੋੜ ਰੁਪਏ ਦਾ ਸਵਾਲ ਸੀ, ਉਹਨਾਂ ਨੇ ਕੁਝ ਕੀਤਾ ਨਹੀਂ ਹੈਗਾ ਤੇ ਉਹਨਾਂ ਨੇ ਕਹਿਤਾ ਮੈਂ ਨਹੀਂ ਕਰ ਸਕਦਾ ਤੇ ਸਰਕਾਰ ਨੇ ਉਹਨੂੰ ਬਦਲ ਦਿੱਤਾ ਸੀ। ਉਸ ਸਮੇਂ ਜਿੰਨੇ ਵੀ ਆਫੀਸਰ ਨੇ, ਚਾਹੇ ਉਹ ਬਿਜਲੀ ਬੋਰਡ ਦੇ ਵਿੱਚ ਨੇ, ਚਾਹੇ ਉਹ ਪੀ ਡਬਲਿਊ ਡੀ ਦੇ ਵਿੱਚ ਸੀ, ਚਾਹੇ ਉਹ ਜੰਗਲਾਤ ਡਿਪਾਰਟਮੈਂਟ ਦੇ ਵਿੱਚ ਸੀ, ਚਾਹੇ ਉਹ ਗਮਾਡਾ ਦੇ ਵਿੱਚ ਸੀ, ਜਿੰਨੇ ਵੀ ਰਿਲੇਟਡ ਮਹਿਕਮਿਆਂ ਦੇ ਨਾਲ ਇਹ ਸੁੱਖ ਵਿਲਾਸ ਨੂੰ ਪਰਮਿਸ਼ਨਾਂ ਮਿਲੀਆਂ, ਉਹ ਸਾਰੇ ਦੋਸ਼ੀ ਨੇ। ਕਿਸੇ ਨੂੰ ਕਲੀਨ ਚਿੱਟ ਨਹੀਂ ਦਿੱਤੀ ਜਾਂਦੀ। ਕੀ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਸੰਬੰਧਿਤ ਅਫਸਰਾਂ ਦੀਆਂ ਬਾਹਾਂ ਮਰੋੜੀਆਂ ਹੋਣਗੀਆਂ? ਇੱਕ ਆਈਏਐਸ ਆਫੀਸਰ ਆ ਕਿ ਮੈਂ ਨਹੀਂ ਕਰ ਸਕਦਾ ਜੀ, ਮੈਂ ਮੈਂ ਨਹੀਂ ਕਰਦਾ, ਮੈਂ ਦਫਾ ਛੇ ਕਦੀ ਚਾਰ ਕਦੀ ਢਾਵਾਂ ਕਦੀ ਰਿਮੂਵ ਕਰਾਂ ਕਦੀ ਫਿਰ ਉਹਨੂੰ ਸ਼ਾਮਲ ਕਰਾਂ, ਮੈਂ ਨਹੀਂ ਕਰ ਸਕਦਾ। ਤੇ ਤੁਸੀਂ ਹੋਰ ਕਿਸੇ ਮਹਿਕਮੇ 'ਚ ਲੱਗ ਜਾਓ। ਇਹਦਾ ਮਤਲਬ ਕਿਤੇ ਨਾ ਕਿਤੇ ਤੇ ਉਹਨਾਂ ਦੀ ਵੀ ਮਿਲੀ ਭੁਗਤ ਆ। ਹੁਣ ਕੀ ਇਹ ਸਰਕਾਰ ਇਹ ਇਹ ਵਾਲੇ ਅਫਸਰਾਂ ਨੂੰ ਕਹਿ ਕੇ ਕੰਮ ਨਹੀਂ ਕਰਨ ਦੀ? ਮਤਲਬ ਕਿਸੇ ਅਫਸਰ ਦੀ ਧੌਣ ਮਰੋੜ ਕੇ ਜਾਂ ਬਾਂਹ ਮਰੋੜ ਕੇ ਧੌਣ ਤੇ ਗੋਡਾ ਰੱਖ ਕੇ ਕੰਮ ਨਹੀਂ ਕਰਵਾਇਆ ਜਾ ਸਕਦਾ ਜੇ ਕਿਸੇ ਅਫਸਰ ਦੀ ਇੱਛਾ ਨਾ ਹੋਵੇ। ਕਿਉਂਕਿ ਉਹਨਾਂ ਅਫਸਰਾਂ ਨੂੰ ਇਹ ਵੀ ਉਮੀਦ ਸੀ ਕਿ ਉਹ ਅਕਾਲੀ ਦਲ ਦੇ ਪੱਚੀ ਸਾਲ ਹੀ ਰਹਿਣੇ ਨੇ, ਜਾਂ ਅੱਜ ਅਕਾਲੀ ਦਲ ਆ ਗਿਆ ਕੱਲ੍ਹ ਨੂੰ ਕਾਂਗਰਸ ਆ ਗਿਆ। ਜਿਵੇਂ ਅਕਾਲੀ ਦਲ ਔਰ ਕਾਂਗਰਸ ਦੇ ਲੀਡਰਾਂ ਨੂੰ ਨਹੀਂ ਸੀ ਨਾ ਕੋਈ ਚੇਤਾ, ਉਵੇਂ ਅਫਸਰਾਂ ਨੂੰ ਨਹੀਂ ਪੰਜਾਬ ਦੇ ਚੇਤਾ। ਅੱਧੇ ਅਕਾਲੀ ਦਲ ਦੇ ਨਾਲ ਹੀ ਨੀਲੀਆਂ ਪੱਗਾਂ ਬੰਨ੍ਹਣ ਨੂੰ ਤਿਆਰ ਹੋ ਗਏ, ਅੱਧੇ ਕਾਂਗਰਸੀਆਂ ਦੇ ਨਾਲ ਹੀ ਉਹਨਾਂ ਚਿੱਟੀਆਂ ਪੱਗਾਂ ਬੰਨ੍ਹ ਲਈਆਂ ਸੀ। ਉਹ ਅਫਸਰਾਂ ਨੂੰ ਨਹੀਂ ਚੇਤਾ ਹੈਗਾ ਕਿ ਇੱਥੇ ਕੇਸਰੀਆਂ ਪੱਗਾਂ ਵਾਲੇ ਵੀ ਆ ਜਾਣਗੇ। ਹੁਣ ਜਦੋਂ ਕੇਸਰੀ ਪੱਗਾਂ ਵਾਲੇ ਆ ਗਏ ਨੇ ਤੇ ਠੀਕ ਆ, ਉਹਨਾਂ ਨੇ ਫਿਰ ਹੁਣ ਕਰ ਲਿਆ ਵੀ ਆ ਜਾਓ ਤੁਸੀਂ ਮੈਦਾਨ ਦੇ ਵਿੱਚ। ਪਰ ਫਿਰ ਵੀ ਮੈਂ ਕਹਿੰਦਾ ਕਿ ਲੀਗਲੀ ਤੌਰ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੇ ਜਿਹੜੇ ਹੋਟਲਾਂ ਨੂੰ ਲੈ ਕੇ ਜਿਹੜੀਆਂ ਵੀ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਜਾਂ ਪਾਲਿਸੀਆਂ ਬਣਾਈਆਂ, ਅਮੈਂਡਮੈਂਟ ਕੀਤੀਆਂ, ਸੋਧਾਂ ਕੀਤੀਆਂ, ਉਹਨੂੰ ਬੜੇ ਕਾਨੂੰਨੀ ਤੌਰ ਤੌਰ ਤੇ ਲੀਗਲਾਈ ਲੀਗਲਾਈਜ਼ ਕਰਕੇ ਗਏ ਨੇ, ਉਹਨੂੰ ਚੈਲੰਜ ਕਰ ਨਹੀਂ ਸਕਦੀ ਹੈਗੀ ਕਿ। ਔਰ ਸਭ ਤੋਂ ਵੱਡੀ ਸਵਾਲ ਹੈ ਕਿ ਕੀ ਉਹ ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਕਿ ਉੱਥੇ ਇੱਕੋ ਹੋਟਲ ਕਿਉਂ ਆਇਆ? ਹੁਣ ਸਵਾਲ ਹੈ ਕਿ ਬਾਕੀ ਹੋਟਲ ਕਿਉਂ ਨਹੀਂ ਆਏ ਹੈਗੇ? ਜੇ ਸਰਕਾਰ ਨੇ ਈਕੋ ਟੂਰਿਜ਼ਮ ਪਾਲਿਸੀ ਫਰੇਮ ਕੀਤੀ ਆ ਤੇ ਬਾਕੀ ਕਿਵੇਂ ਉੱਥੇ ਆਏ ਕਿਉਂ ਨਹੀਂ ਹੈਗੇ? ਕੀ ਆਏ ਨਹੀਂ ਜਾਂ ਆਉਣ ਨਹੀਂ ਦਿੱਤੇ ਹੈਗੇ? ਪਰ ਹੁਣ ਇਸ ਨਜ਼ਾਰਾ ਕਿ ਉਹ ਜੰਗਲ ਦੇ ਵਿੱਚ ਮੰਗਲ ਆਇਆ ਸੁਖਬੀਰ ਸਿੰਘ ਬਾਦਲ ਹੋਣਾ ਨੇ, ਹੁਣ ਉਸ ਜੰਗਲ ਦੇ ਵਿੱਚ ਮੰਗਲ ਲੱਗਾ, ਮੰਗਲ ਦੇ ਵਿੱਚ ਹੁਣ ਭੰਗ ਪੈਂਦਾ ਸਰਕਾਰ ਦਾ ਕਿ ਨਹੀਂ, ਇਹ ਇੱਕ ਸਭ ਤੋਂ ਵੱਡਾ ਸਵਾਲ ਹੈ। ਲੇਕਿਨ ਇੱਕ ਅਜਿਹੇ ਮਿਸਾਲੀ ਫੈਸਲੇ ਤੇ ਲੈਣੇ ਪੈਣਗੇ ਕਿ ਕੱਲ੍ਹ ਨੂੰ ਜਿਹੜੀਆਂ ਸਰਕਾਰਾਂ, ਚਾਹੇ ਅੱਜ ਮੌਜੂਦਾ ਸਰਕਾਰ, ਜੇ ਉਹਨਾਂ ਦੇ ਕੋਈ ਬੰਦੇ ਜਾਂ ਸਰਕਾਰ ਦੇ ਵਿੱਚ ਹਿੱਸੇਦਾਰ ਜਿਹੜੇ ਲੋਕ ਨੇ, ਅਗਰ ਆਪਣੇ ਨਿੱਜੀ ਹਿੱਤਾਂ ਨੂੰ ਲਾਭ ਬਣਾਉਣ ਵਾਸਤੇ, ਲਾਭਦਾਇਕ ਬਣਾਉਣ ਵਾਸਤੇ ਆਪਣੇ ਧੰਦੇ ਉਹਨੂੰ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਪਾਲਿਸੀਆਂ ਚੇਂਜ ਕਰਕੇ, ਆਪਣੇ ਹਿਸਾਬ ਦੇ ਨਾਲ ਪਾਲਿਸੀਆਂ ਬਣਾ ਕੇ ਇੱਦਾਂ ਅਗਰ ਵਰਤਾਰਾ ਚੱਲਦਾ ਰਹਿਣਾ ਤਾਂ ਫਿਰ ਤਾਂ ਮਾੜੀ ਗੱਲ ਆ। ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਵਾਕਈ ਸਰਕਾਰ ਨੂੰ ਅਜਿਹੇ ਲਕੂਨੇ ਲੱਭ ਲੈਣੇ ਚਾਹੀਦੇ, ਘੱਟੋ ਘੱਟ ਮਿਸਾਲੀ ਤੌਰ ਤੇ ਤੇ ਪੇਸ਼ ਹੋਵੇ ਕਿ ਪਿਛਲੀ ਸਰਕਾਰਾਂ ਨੇ ਇਹ ਕੁਝ ਕੀਤਾ ਸੀ ਤੇ ਨਵੀਂ ਸਰਕਾਰ ਨੇ ਆਹ ਕੁਝ ਕਰ ਦਿੱਤਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਅਗਲੇ ਮਹੀਨੇ ਸੋਲਾਂ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੂੰ ਪੂਰੇ ਦੋ ਸਾਲ ਹੋ ਜਾਣੇ, ਹਲੇ ਤੱਕ ਬਾਕੀ ਐਮ ਐਲ ਏ ਜਿਹੜੇ ਇਹਨਾਂ ਦੇ ਲਾਣੇ ਜਾਂ ਮੰਤਰੀਆਂ ਤੇ ਜਿਹੜੇ ਐਲੀਗੇਸ਼ਨ ਇੱਕ ਦੁੱਕਾਂ ਦੇ ਲੱਗੇ ਨੇ, ਕਈਆਂ ਨੂੰ ਬਾਹਰ ਵੀ ਕੱਢ ਦਿੱਤਾ ਜਾਂ ਐਮ ਐਲ ਏ ਜਿਹੜੇ ਕਰ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਤੇ ਹਲੇ ਤੱਕ ਨਿੱਜੀ ਤੌਰ ਤੇ ਇਦਾਂ ਦੇ ਕੋਈ ਦੋਸ਼ ਨਹੀਂ ਲੱਗੇ ਹੈਗੇ। ਪਰ ਉਹਨਾਂ ਨੂੰ ਆਪਣੇ ਮੰਤਰੀ ਤੇ ਆਪਣੇ ਐਮ ਐਲ ਏ ਨੂੰ ਕਹਿਣਾ ਕਿ ਜਿਵੇਂ ਡੰਗਰਾਂ ਦੇ ਮੂੰਹ ਛਿੱਕੂ ਨਹੀਂ ਬੰਨ੍ਹ ਲਈਦਾ ਕਿ ਆਪਾਂ ਫਾਲਤੂ ਕੁਛ ਨਹੀਂ, ਆਪਾਂ ਤੇ ਪੰਜਾਬ ਨੂੰ ਰੰਗਲਾ ਬਣਾਉਣਾ, ਉਸ ਹਿਸਾਬ ਦੇ ਨਾਲ ਉਹਨਾਂ ਦੀ ਖਿਚਾਈ ਕਰਨ ਦੀ ਲੋੜ ਹੈ। ਕਿਉਂਕਿ ਅੱਜ ਹੀ ਜਿਹੜੇ ਇਹਨਾਂ ਦੇ ਜਗਰ ਲੁਧਿਆਣਾ ਸਾਹਨੇ ਉੱਥੋਂ ਦਾਖੇ ਤੋਂ aam aadmi party ਦੇ ਜਿਹੜੇ ਉਮੀਦਵਾਰ ਰਹੇ ਨੇ doctor N S K Kang, ਉਹਨਾਂ ਨੇ ਖੁਦ ਆਪਣੇ ਟਵਿੱਟਰ ਅਕਾਊਂਟ ਤੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਜੇ aam aadmi party ਦੇ ਲੀਡਰਾਂ ਦੇ ਹਲਕਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਕੌਣ ਕਰ ਰਿਹਾ ਹੈਗਾ ਨਾ ਇਸ ਮਸਲੇ ਦੇ ਵਿੱਚ ਕਿ ਉਹਨਾਂ ਨੂੰ ਰੋਕਣ ਲਈ। ਪਰ ਆਹ ਜਿਹੜਾ ਹੁਣ ਸਵਾਲ ਹੈਗਾ ਸੁਖਬੀਰ ਸਿੰਘ ਬਾਦਲ ਬਨਾਮ ਮੁੱਖ ਮੰਤਰੀ ਭਗਵੰਤ ਮਾਨ, ਇਹ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਕਿਉਂਕਿ ਹੁਣ ਮੇਲੇ ਮਾਨਸਾ ਦੀ ਕਚਹਿਰੀ ਲੱਗਣੇ ਹੈਗੇ ਨੇ, ਉੱਥੇ ਕੇਸ ਫਾਈਲ ਹੋਇਆ। ਹੁਣ ਕਿਉਂਕਿ ਕੇਸ ਦੇ ਵਿੱਚ ਸੀਐਮ ਸਾਹਿਬ ਨੂੰ ਜਾਣਾ ਵੀ ਪੈਣਾ, ਨਿੱਜੀ ਪੇਸ਼ੀ ਤੋਂ ਛੋਟ ਵੀ ਹੋ ਸਕਦੀ ਹੈ, ਪਰ ਜਦੋਂ ਵੀ ਜਾਣਗੇ ਉੱਥੇ ਤੇ ਇਹੀ ਕੋਈ ਕਹਿੰਦੇ ਮੈਂ ਕੋਰਟ ਦੇ ਵਿੱਚ ਕਿਆ ਕਰਨਾ ਹੈਗਾ। ਪਰ ਹੁਣ ਹਾਲੇ ਤੱਕ shiromani akali dal ਦੇ ਇਸ ਮਸਲੇ ਦੇ ਵਿੱਚ ਕੋਈ ਟਿੱਪਣੀ ਨਹੀਂ ਆਈ, ਉਹਨਾਂ ਨੇ ਕੋਈ ਹਾਲੇ ਸਪਸ਼ਟੀਕਰਨ ਨਹੀਂ ਦਿੱਤਾ। ਪਰ ਹੋ ਸਕਦਾ ਭਲਕੇ ਜਾਂ ਪਰਸੋਂ ਠੀਕ ਹੈ, ਸੁਖਬੀਰ ਸਿੰਘ ਬਾਦਲ ਨੇ ਆਪਣਾ ਪੱਖ ਦੱਸਣ। ਤੇ ਕੱਲ ਬਜਟ ਸੈਸ਼ਨ ਆ ਪੰਜਾਬ ਦਾ, ਪੰਜ ਤਰੀਕ ਨੂੰ ਪੰਜਾਬ ਦਾ ਅਗਲਾ ਵੀਹ ਸੌ ਚੌਵੀ ਵੀਹ ਸੌ ਪੱਚੀ ਦਾ ਬਜਟ ਸੈਸ਼ਨ ਦਾ ਸਵੇਰੇ ਉਦ ਕਰਨਾ, ਰਸਮੀ ਤੌਰ ਤੇ ਸੈਸ਼ਨ ਦਾ ਜਿਹੜਾ ਸ਼ੁਰੂਆਤ ਆ ਉਹ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਭਾਸ਼ਣ ਤੋਂ ਹੋਣੀ ਆ। ਕੱਲ ਭਾਵੇਂ ਰੌਲਾ ਨਾ ਪਵੇ, ਜੇ ਪੈ ਵੀ ਗਿਆ ਤੇ ਲਾਜ਼ਮੀ ਤੌਰ ਤੇ ਸੁੱਖ ਵਿਲਾਸ ਵਾਲਾ ਜਿਹੜਾ ਮੁੱਦਾ ਉਹ ਬਹੁਤ ਜ਼ਿਆਦਾ ਉੱਠੂਗਾ, ਕਿਉਂਕਿ ਜਦੋਂ ਅਕਾਲੀ ਦਲ ਜਾਂ ਕਾਂਗਰਸ ਵਾਲੇ ਸ਼ੁਭ ਕਰਨ ਵਾਲੇ ਮਸਲੇ ਦੇ ਵਿੱਚ ਸਰਕਾਰ ਨੂੰ ਘੇਰਨ ਦਾ ਯਤਨ ਕਰਨਗੇ, ਹੋ ਸਕਦਾ ਕਿ ਸਰਕਾਰ ਦੇ ਐਮਐਲਏ ਫਿਰ ਵਿਰੋਧੀਆਂ ਨੂੰ ਇਸ ਮਸਲੇ ਦੇ ਵਿੱਚ ਘੇਰ ਲੈਣ।
ਅੱਜ ਨੌਵਾਂ ਦਿਨ ਹੈ ਤੇ ਅੱਜ ਨੌਵੇਂ ਦਿਨ ਸ਼ੁਭਕਰਨ ਦਾ ਸੰਸਕਾਰ ਹੋਇਆ। ਘਰ ਦੇ ਵਿੱਚ ਵੀ ਚੀਕ ਚਿਹਾੜਾ ਪੈਂਦਾ ਰਿਹਾ, ਬੜਾ ਹੀ ਦੁੱਖ ਭਰਿਆ ਸਮਾਂ ਸੀਗਾ। ਪਰ ਸਰਕਾਰ ਨੇ ਵੀ ਇੱਕ, ਜਿਵੇਂ ਅੱਜ sukhchain singh gill ਸੀ, ਉਹਨਾਂ ਨੇ ਵੀ ਉਹਨਾਂ ਦੀ ਭੈਣ ਨੂੰ ਪੁਲਿਸ ਦੇ ਵਿੱਚ ਸ਼ਾਮਿਲ ਭਰਤੀ ਕਰਨ ਲਈ ਫੈਸਲਾ ਲੈ ਲਿੱਤਾ। ਪਰ ਜਿਹੜਾ ਹੁਣ ਵਿਰੋਧੀ ਪਾਰਟੀਆਂ ਨੇ ਸੰਤੁਸ਼ਟ ਨਹੀਂ ਹੈਗੀਆਂ। ਉਹ ਕਹਿੰਦੀ ਜਿਹੜੀ ਐਫ ਆਈ ਆਰ ਕੀਤੀ ਹੈ ਉਹ ਅਣਪਛਾਤੇ ਲੋਕਾਂ ਦੀ ਕੀਤੀ ਹੈ, ਪੁਲਿਸ ਦਾ ਨਾਮ ਡਾਇਰੈਕਟ ਇਨਵੋਲਵ ਕਿਉਂ ਨਹੀਂ ਕੀਤਾ ਗਿਆ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਇਹ ਕਿ ਜਿਸ ਦਿਨ ਸ਼ੁਭਕਰਨ ਦੀ ਕਤਲ ਕੀਤਾ ਜਾਂਦਾ ਹਰਿਆਣਾ ਪੁਲਿਸ ਵੱਲੋਂ, ਪਿੱਛੋਂ ਗੋਲੀ ਚਲਾ ਕੇ ਉਹਨੂੰ ਮਾਰਿਆ ਜਾਂਦਾ ਹੈਗਾ, ਉਸ ਤੋਂ ਅਗਲੇ ਦਿਨ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਐਲਾਨ ਕਰ ਦਿੱਤਾ ਸੀ ਕਿ ਅਸੀਂ ਉਹਦੀ ਜ਼ਿੰਦਗੀ ਤੇ ਵਾਪਸ ਨਹੀਂ ਮੋੜ ਸਕਦੇ ਹੈਗੇ, ਪਰ ਫਿਰ ਵੀ ਦਿਲਾਸਾ ਦੇਣ ਵਾਸਤੇ ਉਹਦਾ ਦੀ ਭੈਣ ਨੂੰ ਸਰਕਾਰੀ ਨੌਕਰੀ ਔਰ ਇੱਕ ਕਰੋੜ ਰੁਪਈਆ ਸਰਕਾਰ ਵੱਲੋਂ ਅਸੀਂ ਦੇਵਾਂਗੇ। ਉਸ ਤੋਂ ਬਾਅਦ ਪਰਿਵਾਰ ਨੇ ਕਹਿ ਦਿੱਤਾ ਕਿ ਨਹੀਂ, ਜਦ ਤੱਕ ਅਸੀਂ ਸਾਨੂੰ ਪਰਚਾ ਦਰਜ ਨਹੀਂ ਕਰਦੇ ਉਹਨਾਂ ਦੇ ਖਿਲਾਫ ਕਸੂਰਵਾਰ ਲੋਕਾਂ, ਅਸੀਂ ਨਾ ਇੱਕ ਕਰੋੜ ਰੁਪਈਆ ਲੈਣਾ ਨਾ ਸਰਕਾਰੀ। ਰਾਤੀ ਜਿਹੜੀ ਕੀ ਨਾ ਗੱਲਬਾਤ ਹੋਈ ਆ, ਉਹਨਾਂ ਨੇ ਮੰਨ ਲਿਆ, ਕਿਉਂਕਿ ਸਰਕਾਰ ਨੇ ਪਰਚਾ ਰਾਤ ਨੌ ਵੱਜ ਕੇ ਪੰਤਾਲੀ ਮਿੰਟ ਤੇ ਪਰਚਾ ਦਰਜ ਕਰ ਦਿੱਤਾ, ਜ਼ੀਰੋ ਐਫ ਆਈ ਆਰ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਸਰਕਾਰ ਨੇ ਪ੍ਰੋਮਿਸ ਕੀਤਾ ਸੀ, ਉਹਦੇ 'ਚ sukhchain singh gill ਹੋਣਾ ਦਾ ਤੇ ਕੋਈ ਰੋਲ ਨਹੀਂ ਹੈਗਾ, ਕਿਉਂਕਿ ਸਰਕਾਰ ਦੇ ਹੁਕਮ ਸੀ ਉਹਨਾਂ ਤੇ ਆਪਣੇ ਜਰੀਏ ਵੀ ਅਸੀਂ ਉਹਦੀ ਛੋਟੀ ਭੈਣ ਨੂੰ ਨੌਕਰੀ ਦੇਵਾਂਗੇ, ਕਿਉਂਕਿ ਸਰਕਾਰ ਦੇ ਆਰਡਰ ਨੇ। ਹੁਣ ਇਸ ਮਸਲੇ ਦੇ ਵਿੱਚ ਕਿ ਸਰਕਾਰ ਨੇ ਪਹਿਲੇ ਦਿਨ ਹੀ ਕਿਉਂ ਨਹੀਂ ਐਫ ਆਈ ਆਰ ਕੀਤੀ? ਇੰਨੇ ਦਿਨ, ਅੱਠ ਦਿਨ ਬੀਤਣ ਤੋਂ ਬਾਅਦ ਸਰਕਾਰ ਉਹ ਵੀ ਜ਼ੀਰੋ ਐਫ ਆਈ ਆਰ ਕਰ ਰਹੀ ਹੈਗੀ ਆ। ਉਹਦੇ 'ਚ ਲਿਖਿਆ ਹੈਗਾ ਬਕਾਇਦਾ ਜ਼ੀਰੋ ਐਫ ਆਈ ਆਰ, ਉਹਦੇ 'ਚ ਲਿਖਿਆ ਹੋ ਸਕਦਾ ਪਲਾਸਟਿਕ ਦੀ ਗੋਲੀ ਵੱਜੀ ਹੋਵੇ, ਹੋ ਸਕਦਾ ਕਿਸੇ ਹੋਰ ਨੇ, ਡਾਊਟਫੁਲ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ। ਇਹ ਹੁਣ ਜ਼ੀਰੋ ਐਫ ਆਈ ਆਰ ਉਹ ਜਿਹੜਾ ਹਰਿਆਣੇ ਦਾ ਥਾਣਾ ਪੈਂਦਾ ਉਸ ਏਰੀਏ ਦੇ ਵਿੱਚ ਉਹਨਾਂ ਨੂੰ ਫਾਰਵਰਡ ਕੀਤੀ ਜਾਊਗੀ। ਹੁਣ ਸਵਾਲ ਇਹੀ ਕਰ ਰਹੇ ਨੇ shiromani akali dal ਵਾਲੇ ਜਾਂ ਦੂਜੇ ਕਾਂਗਰਸ ਵਾਲੇ, ਉਹ ਕਹਿ ਰਹੇ ਕਿ ਤੁਸੀਂ ਆਪ ਤੇ ਬੜਾ ਰੌਲਾ ਪਾਉਂਦੇ ਸੀ ਕਿ ਪੁਲਿਸ ਵੀ ਅਣਪਛਾਤੀ ਹੁੰਦੀ ਆ। ਅਕਾਲੀ ਦਲ ਨੇ ਵੀ ਕਿਹਾ, ਅੱਜ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਸਟੇਟਮੈਂਟ ਆ ਗਈ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵੀ ਆ ਗਈ ਆ, ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਵੀ ਆ ਗਈ ਆ ਕਿ ਜਦੋਂ ਬਹਿਬਲ ਗੋਲੀ ਕਾਂਡ ਜਾਂ ਕੋਟਕਪੂਰਾ ਹੈ, ਉਦੋਂ ਵੀ ਅਕਾਲੀ ਦਲ ਦੀ ਸਰਕਾਰ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਅਕਤੂਬਰ ਦੋ ਹਜ਼ਾਰ ਪੰਦਰਾਂ, ਉਹਦੇ 'ਚ ਇਹੀ ਸੀ ਕਿ ਪੁਲਿਸ ਦੇ ਜੋ ਮੁਕੱਦਮਾ ਦਾ ਤੇ ਅਣਪਛਾਤੀ ਪੁਲਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਉਦੋਂ ਪੰਜਾਬ ਪੁਲਿਸ ਦੀ। ਤੇ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਉਹਨਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਕਾਂਡ ਹੋ ਗਿਆ ਔਰ ਪੰਜਾਬ 'ਚ shiromani akali dal ਬੀਜੇਪੀ ਦੀ ਸਾਂਝੀ ਸਰਕਾਰ ਨੇ ਪਰਚਾ ਦਰਜ ਕਰਤਾ ਅਣਪਛਾਤੀ ਪੁਲਿਸ। ਹੁਣ ਇਹੋ ਹੀ ਸਵਾਲ ਹੋਣਗੇ ਕਿ ਅੱਜ ਤੁਸੀਂ ਅਣਪਛਾਤੀ ਪੁਲਿਸ ਤੇ ਮੁਕੱਦਮਾ ਕਿਵੇਂ ਦਰਜ ਕੀਤਾ ਹੈਗਾ।
ਜੇ ਖਾਨਾ ਪੂਰਤੀ ਕਰਨੀ ਸੀ ਤੇ ਫਿਰ ਪਹਿਲੇ ਦਿਨ ਕਰ ਦਿੰਦੇ ਹੈਗੇ। ਲੋਕੀ ਤਾਂ ਕਹਿੰਦੇ ਪਰਚਾ ਦਰਜ ਕਰੋ। ਹੁਣ ਇਹ ਹੀ ਆ, ਹੁਣ ਇਸੇ ਕਰਕੇ ਸਰਕਾਰ ਘੇਰ ਰਹੀ, ਸਰਕਾਰ ਨੂੰ ਘੇਰੇ ਨੇ ਵਿਰੋਧੀ ਪਾਰਟੀ। ਔਰ ਸ਼ੁਭ ਕਰਨ ਦਾ ਸੰਸਕਾਰ ਹੋ ਗਿਆ, ਉਹਦੀ ਰੂਹ ਉਦਣ ਦੀ ਭਟਕ ਰਹੀ ਸੀ। ਉਸ ਰੂਹ ਭਟਕਣ ਦੇ ਵਿੱਚ ਪੰਜਾਬ ਪੁਲਿਸ ਦੇ ਅਫਸਰਾਂ ਦਾ ਹੱਥ ਆ, ਜਿੰਨਾ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੁੰਮਰਾਹ ਕੀਤਾ ਹੈਗਾ। ਇਹ ਸਭ ਤੋਂ ਵੱਡੀ ਪੰਜਾਬ ਪੁਲਿਸ ਦੋਸ਼ੀ ਹੈ ਕਿ ਕਿਸੇ ਰੂਹ ਦੇ ਨਾਲ ਖਿਲਵਾੜ ਕਰਨਾ, ਕਿਸੇ ਦੇਹ ਦੇ ਨਾਲ ਖਿਲਵਾੜ ਕਰਨਾ, ਕਿਸੇ ਜਿਸਮ ਦੇ ਨਾਲ ਖਿਲਵਾੜ ਕਰਨਾ, ਉਹਦੇ ਵਿੱਚ ਕਲੀ ਸਾਫ਼ ਸਪਸ਼ਟ ਵੇ ਪੰਜਾਬ ਪੁਲਿਸ ਦੋਸ਼ੀ ਆ। ਇਹੋ ਅਗਰ ਪੰਜਾਬ ਪੁਲਿਸ ਦੇ ਅਫਸਰ ਚੰਗੇ ਹੁੰਦੇ, ਪਹਿਲਾਂ ਹੀ ਜ਼ੀਰੋ ਐਫ ਆਈ ਆਰ ਕਰਦੇ। ਹੁਣ ਕਿਹੜਾ ਤੁਸੀਂ ਪੰਜਾਬ ਪੁਲਿਸ ਨੇ ਹਵਨ ਕਢਾਇਆ, ਪ੍ਰੈਸ਼ਰ ਪਿਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹੁਣੀ ਕਲੇਮ ਕਰ ਰਹੇ ਨੇ ਕਿ ਮੈਂ ਹਾਈ ਕੋਰਟ ਦੇ ਵਿੱਚ ਪਾਇਆ ਸੀ, ਹਾਈ ਕੋਰਟ ਤੋਂ ਡਰਦੇ ਆ ਸਰਕਾਰ ਨੇ ਜ਼ੀਰੋ ਐਫ ਆਈ ਆਰ ਕਰ ਦਿੱਤੀ। ਸਰਕ ਉਹ ਉਹਦੇ ਨਾਲ ਪੰਜਾਬ ਪੁਲਿਸ ਦੇ ਚੱਕਰ, ਪੰਜਾਬ ਪੁਲਿਸ ਦੇ ਅਧਿਕਾਰੀਆਂ ਕਰਕੇ ਭਗਵੰਤ ਮਾਨ ਸਾਹਿਬ ਦੀ ਵੀ ਲੋਕੀ ਕਰ ਰਹੇ ਸੀਗੇ ਇਸ ਹਰਿਆਣੇ ਨਾਲ ਮਿਲੇ ਹੋਏ ਨੇ ਜਾਂ ਸੈਂਟਰ ਨਾਲ ਮਿਲੇ ਹੋਏ ਨੇ। ਇਹ ਪਹਿਲੇ ਦਿਨ ਹੀ ਮੁਕੱਦਮਾ ਦਰਜ ਕਰਨਾ ਚਾਹੀਦਾ। ਜੇ ਜ਼ੀਰੋ ਹੀ ਕਰਨੀ ਸੀ ਤੁਸੀਂ ਤਾਂ ਪਹਿਲੇ ਦਿਨ ਕਰ ਲੈਂਦੇ। ਹੁਣ ਸਵਾਲ ਹੈ ਕਿ ਪੰਜਾਬ ਪੁਲਿਸ ਦਾ ਵੀ ਵੀ ਹਾਲ ਹੈ ਕਿ ਸੌ ਮਣ ਗੰਢੇ ਵੀ ਖਾ ਲਏ ਹੈਗੇ ਤੇ ਨਾਲ ਸੌ ਮਣ ਉਹ ਵੀ ਖਾ ਲਏ ਹੈਗੇ।
ਕਿਧਰੇ ਵਿਧਾਨ ਸਭਾ ਸੈਸ਼ਨ ਹੈ, ਉੱਥੇ ਰੌਲਾ ਨਾ ਪਵੇ ਕਿਤੇ, ਜਲਦਬਾਜ਼ੀ ਚ ਤਾਂ ਨਹੀਂ ਕਰ ਦਿੱਤੀ ਹੈਗੀ, ਚਲੋ ਜ਼ੀਰੋ ਐਫ ਆਈ ਆਰ ਕਰ ਦਈਏ, ਰੌਲਾ ਨਾ ਹੀ ਪਵੇ ਵਿਧਾਨ ਸਭਾ ਦੇ ਵਿੱਚ, ਜਿਹੜਾ ਬਜਟ ਇਜਲਾਸ ਸ਼ੁਰੂ ਹੋਣ ਵਾਲਾ ਕੱਲ੍ਹ ਤੋਂ।
ਨਹੀਂ, ਇਹ ਇਹ ਤਾਂ ਸਵਾਲ ਹੈ ਕਿ ਉਹੀ ਵੀ ਜੇ ਕਰਨ ਤੇ ਪਹਿਲਾਂ ਕਰਦੇ, ਜੇ ਤੁਸੀਂ ਸਟੈਂਡ ਲੈਣਾ ਜਾਂ ਫਿਰ ਨਾ ਕਰਦੇ। ਹੁਣ ਵਿਧਾਨ ਸਭਾ ਦੇ ਵਿੱਚ ਚਾਹੇ ਹੁਣ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈ, ਰੌਲਾ ਤੇ ਤਦ ਵੀ ਪਊਗਾ ਕਿ ਜ਼ੀਰੋ ਐਫ ਆਈ ਆਰ ਕਿਵੇਂ ਹੋ ਗਈ, ਹੁਣ ਕਿਵੇਂ ਪੁਲਿਸ ਅਣਪਛਾਤੀ ਹੋ ਗਈ। ਮਤਲਬ ਜੇ ਕਰਨਾ ਹੀ ਤੇ ਖੁੱਲ੍ਹ ਕੇ ਤਿੰਨ ਸੌ ਪਰਚਾ ਕਰਦੇ, ਫਿਰ ਪੁਲਿਸ ਦੇ ਪਰਚਾ। ਜੇ ਹਰਿਆਣਾ ਪੁਲਿਸ ਦੀ ਸੀ I D ਨੇ ਕਿਸਾਨਾਂ ਦੀਆਂ ਵੀਡੀਓ ਬਣਾਈਆਂ ਤੇ ਤੁਹਾਡੀ ਵੀ ਤੇ ਸੀ I D ਉੱਥੇ ਤੁਰੀ ਫਿਰਦੀ, ਕੀ ਉਹ ਲੰਗਰ ਛਕਣ ਵਾਸਤੇ ਰੱਖੀ ਸੀ, ਲੋਕਾਂ ਨੂੰ ਡਰਾਉਣ ਵਾਸਤੇ ਰੱਖੀ? ਸਿਵਲ ਯੂਨੀਫਾਰਮ ਤੇ ਤੁਰੇ ਫਿਰਦੇ ਉਹ ਵੀ ਉਹ ਵੀ ਵੀਡੀਓ ਬਣਾਉਂਦੇ। ਉਹ ਨਹੀਂ ਸੀ ਕਿ ਕੈਮਰਾ ਫੋਕਸ ਕਰਕੇ ਹਰਿਆਣਾ ਪੁਲਿਸ ਦੇ ਬੰਦਿਆਂ ਨੂੰ ਪਛਾਣ ਕੇ ਮੁਕੱਦਮਾ ਦਰਜ ਕਰਦੇ। ਅੱਜ ਹਰਿਆਣਾ ਪੁਲਿਸ ਪੰਜਾਬ ਦੇ ਕਿਸਾਨਾਂ ਦੇ ਜਾਂ ਹਰਿਆਣਾ ਦੇ ਕਿਸਾਨਾਂ ਦੀਆਂ ਵੀਡੀਓ ਜਾਰੀ ਕਰ ਰਹੇ ਨੇ ਤੇ ਪੰਜਾਬ ਪੁਲਿਸ ਨੂੰ ਕੀ ਗੱਲ ਬਿਮਾਰੀ ਇਹਨਾਂ ਨੂੰ ਖੁਰਕ ਪਈ ਹੋਈ ਹੈ? ਇਹ ਕਿਉਂ ਨਹੀਂ ਇਹ ਵੀਡੀਓ ਬਣਾ ਕੇ ਵਾਇਰਲ ਕਰਦੇ ਕਿ ਇਹਨਾਂ ਲੋਕਾਂ ਨੇ ਗੋਲੀ ਚਲਾਈ ਹੈਗੀ ਹੈ? ਇਹਦਾ ਮਤਲਬ ਜਿਹੜੇ ਵਿਰੋਧੀ ਕਹਿ ਰਹੇ ਸੀ ਇਹਦੇ 'ਚ ਕਿਤੇ ਨਾ ਕਿਤੇ ਦਾਲ 'ਚ ਕਾਲਾ ਹੈਗਾ। ਪਰ ਹੁਣ ਸਰਕਾਰ ਸਰਕਾਰ ਨੇ ਭਾਵੇਂ ਜ਼ੀਰੋ ਐਫ ਆਈ ਆਰ ਦਰਜ ਕੀਤੀ, ਵਿਧਾਨ ਸਭਾ ਦੇ ਵਿੱਚ ਤਦ ਵੀ ਰੌਲਾ ਪੈਣਾ ਹੈਗਾ ਇਸ ਮਸਲੇ ਦੇ, ਸ਼ੁਭ ਕਰਨ ਦੇ ਮਸਲੇ। ਠੀਕ ਹੈ, ਸੰਸਕਾਰ ਹੋ ਗਿਆ ਜੋ ਰੀਤੀ ਰਿਵਾਜ ਹੈ, ਪਰ ਅੱਠ ਦਿਨ ਉਸ ਰੂਹ ਦੇ ਨਾਲ, ਉਸ ਜਿਸਮ ਦੇ ਨਾਲ, ਉਸ ਦੇਹ ਦੇ ਨਾਲ ਜੇ ਖਿਲਵਾੜ ਕੀਤਾ ਗਿਆ, ਉਹਦੇ 'ਚ ਪੰਜਾਬ ਪੁਲਿਸ ਬਹੁਤ ਵੱਡੀ ਦੋਸ਼ੀ ਆ।
ਇੱਕ ਜਿਹੜਾ ਅਗਲਾ ਮਸਲਾ ਹੈ, ਇਹ ਵੀ ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ ਹੈ। ਪਾਸਪੋਰਟ ਕਹਿੰਦੇ ਅਸੀਂ ਰੱਦ ਕਰਾਂਗੇ, ਅਸੀਂ ਜਿਹੜੀ ਐਮਬੈਸੀਆਂ ਜਾਂ ਦੂਤਾਵਾਸ ਹੈ ਉਹਨੂੰ ਮੇਲ ਕਰਾਂਗੇ ਵੀ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਸੀ ਲੋਕ, ਉਹਨਾਂ ਦੇ ਵੀਜ਼ੇ ਕੈਂਸਲ ਕਰੋ ਅਤੇ ਜਿਹੜਾ ਪਾਸਪੋਰਟ ਜਿਨ੍ਹਾਂ ਦੇ ਬਣੇ ਨੇ ਉਹ ਕੈਂਸਲ ਕੀਤੇ ਜਾਣ। ਜਿਹੜੀ ਹਰਿਆਣਾ ਸਰਕਾਰ ਆ ਉਹਨੂੰ ਹੋ ਕੀ ਗਿਆ, ਉਹ ਐਵੇਂ ਦੇ ਪੁੱਠੇ ਸਿੱਧੇ ਫੈਸਲੇ ਕਿਉਂ ਲੈ ਰਹੀ ਹੈਗੀ ਹੈ?
ਹਰਿਆਣਾ ਦਾ ਕਹਿ ਲਓ ਜਾਂ ਬੀਜੇਪੀ ਦਾ ਕਹਿ ਲਓ, ਉਹਨਾਂ ਦਾ ਹੋ ਗਿਆ ਦਿਮਾਗ ਖਰਾਬ। ਸੱਤਾ ਨਾਲ ਉਹਨਾਂ ਲੱਗਦਾ ਕਿ ਵੀਹ ਸੌ ਚੌਵੀ ਚ ਅਸੀਂ ਫੇਰ ਸਾਡੀ ਸਰਕਾਰ ਬਣ ਜਾਣੀ, ਅਸੀਂ ਕਿਸੇ ਨੂੰ ਕੋਈ ਟਿੱਚ ਜਾਣਦੇ ਹੈਗੇ ਨੇ। ਹੁਣ ਸਵਾਲ ਇਹ, ਜਿਹੜੇ ਫੈਸਲੇ ਨੇ ਇਹ ਗੈਰ ਸੰਵਿਧਾਨਿਕ ਆ, ਲੋਕਤੰਤਰ ਦੇ ਕਤਲ ਕਰਨ ਵਾਲੇ ਫੈਸਲੇ ਨੇ, ਔਰ ਇਸ ਮਸਲੇ ਦੇ ਵਿੱਚ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲਾਂ ਨੂੰ, ਸੁਪਰੀਮ ਕੋਰਟ ਦੇ ਵਕੀਲਾਂ ਨੂੰ ਜਾਂ ਜਿਹੜੇ ਲੋਕ ਬਤੌਰ ਲੋਕਾਂ ਦੀ ਮਨੁੱਖੀ ਹੱਕਾਂ ਦੀ ਰਾਖੀ ਕਰਨ ਵਾਲੇ ਵਕੀਲ ਆ, ਉਹਨਾਂ ਨੂੰ ਇਹ ਕੇਸ ਪਾਉਣਾ ਚਾਹੀਦਾ ਹੈਗਾ। ਕਾਂਗਰਸ ਨੂੰ, ਉੱਥੋਂ ਦੀ ਕਾਂਗਰਸ ਨੂੰ ਕੇਸ ਪਾਉਣਾ ਚਾਹੀਦਾ ਹੈਗਾ, ਪੰਜਾਬ ਦੇ ਲੋਕਾਂ ਨੂੰ ਪਾਉਣਾ ਚਾਹੀਦਾ ਜਾਂ ਕੋਈ ਹਰਿਆਣੇ ਦੀ ਐਨ ਜੀ ਓ ਨੂੰ ਪਾਉਣਾ ਚਾਹੀਦਾ ਹੈਗਾ ਕਿ ਜਿਹੜੇ ਇਹ ਤੁਗਲਕੀ ਫੈਸਲੇ ਲਏ ਜਾ ਰਹੇ ਨੇ, ਜਿਹੜੇ ਕਿਸਾਨ ਪ੍ਰੋਟੈਸਟ ਦੇ ਵਿੱਚ ਜਾ ਰਹੇ ਨੇ, ਕੀ ਉਹ ਕਿਤੇ ਦੇਸ਼ ਦੇ ਖਿਲਾਫ ਪ੍ਰੋਟੈਸਟ ਆ? ਦੇਸ਼ ਨੂੰ ਤੋੜਨ ਦੇ ਖਿਲਾਫ ਥੋੜ੍ਹਾ ਪ੍ਰੋਟੈਸਟ ਆ। ਆਪਣੇ ਹੱਕ ਮੰਗਣੇ ਪ੍ਰੋਟੈਸਟ ਨਹੀਂ ਆ, ਇਹ ਰਾਈਟ ਆ ਸਾਡਾ, ਫੰਡਾਮੈਂਟਲ ਰਾਈਟ ਆ। ਤੇ ਜਿਹੜਾ ਹਰਿਆਣਾ ਸਰਕਾਰ ਫੈਸਲੇ ਰਹੀ, ਇਹ ਗੈਰ ਸੰਵਿਧਾਨਿਕ ਨੇ, ਗੈਰ ਲੋਕਤੰਤਰ ਆ, ਲੋਕਤੰਤਰ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ ਫੈਸਲੇ ਨੇ। ਇਹ ਮੂਰਖਤਾ ਭਰਾ ਜਿਹੜੇ ਫੈਸਲੇ ਨੇ ਉਹ ਆ, ਇਹ ਸਿਆਣੇ ਫੈਸਲੇ ਨਹੀਂ ਆ। ਇਸ ਕਰਕੇ ਅੱਜ ਵੀਡ ਇੱਕ ਪੁਲਿਸ ਆਫੀਸਰ ਦੀ ਵੀਡੀਓ ਚੱਲ ਰਹੀ ਹੈ ਕਿ ਅਸੀਂ ਜੀ ਭਾਰਤ ਸਰਕਾਰ ਨੂੰ ਲਿਖ ਦਿੱਤਾ, ਅਸੀਂ ਵੱਖ-ਵੱਖ ਦੇਸ਼ ਦੀਆਂ ਐਮਬੈਸੀਆਂ ਨੂੰ ਲਿਖ ਦਿੱਤਾ। ਪਰ ਤੁਸੀਂ ਕੌਣ ਹੁੰਦੇ? ਮਤਲਬ ਤੁਸੀਂ ਇਹ ਚਾਹੁੰਦੇ ਕਿ ਲੋਕ ਗੂੰਗੇ ਬੋਲੇ ਤੇ ਬਹਿਰੇ ਹੋ ਕੇ ਬੈਠੇ ਨੇ ਤੇ ਜੋ ਬੀਜੇਪੀ ਵਾਲੇ ਕਰਦੇ ਉਹ ਕਰੀ ਜਾਣ। ਇਹਦਾ ਮਤਲਬ ਕਿ ਕਿਸੇ ਨੇ ਕਿਸੇ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ। ਅਗਰ ਕਿਸੇ ਦੇ ਪਾਸਪੋਰਟ ਕੈਂਸਲ ਕਰਨ ਦੀ ਅਗਰ ਹਰਿਆਣਾ ਸਰਕਾਰ ਕਰ ਰਹੀ ਆ ਤਾਂ ਉਹ ਚੈਲੰਜ ਕੀਤਾ ਜਾਣਾ ਚਾਹੀਦਾ। ਔਰ ਦੂਜਾ, ਬੀਜੇਪੀ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹਰਿਆਣੇ ਦਾ, ਪੰਜਾਬ ਦਾ ਤੇ ਪੂਰੇ ਇੰਡੀਆ ਦਾ ਜਿਹੜਾ ਪੋਲਰਾਈਜੇਸ਼ਨ ਵੋਟਾਂ ਦੀ ਕਰ ਦਿੱਤੀ ਆ, ਕਿਉਂਕਿ ਹਰਿਆਣੇ ਦੇ ਵਿੱਚ ਵੀ ਸਤਾਈ ਫੀਸਦੀ ਜਾਟ ਨੇ ਉੱਥੇ, ਉਹਨਾਂ ਦੇ ਖਿਲਾਫ ਨੌਨ ਜਾਟਾਂ ਨੂੰ ਖੜਾ ਕਰ ਦਿੱਤਾ ਗਿਆ ਕਿ ਜਿਹੜੇ ਜਾਟ ਇਹਨਾਂ ਦਾ ਕੰਮ ਹੀ ਪ੍ਰੋਟੈਸਟ ਕਰਨਾ ਹੈਗਾ। ਬੜੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਵਿੱਚ ਕੀਤਾ ਗਿਆ। ਪੰਜਾਬ ਵਾਲੇ ਪਾਸੇ ਹੀ ਬਾਰਡਰ ਲਗਵਾਇਆ ਗਿਆ, ਪੰਜਾਬ ਵਾਲੇ ਪਾਸੇ ਤਾਰਾਂ, ਕਿੱਲ, ਪਿੱਲਰ ਗੱਡੇ ਗਏ ਨੇ ਔਰ ਪੰਜਾਬ ਵਾਲੇ ਪਾਸੇ ਹੀ ਡਰੋਨ ਦੇ ਜ਼ਰੀਏ ਟੀਅਰ ਗੈਸ ਸੁੱਟੀ ਗਈ ਹੈਗੀ ਹੈ। ਤੇ ਪੰਜਾਬ ਦੇ ਵਿੱਚ ਵੀ ਇੱਕ ਕਲੀਅਰ ਕੱਟ ਪੋਲਰਾਈਜੇਸ਼ਨ ਕਰਨ ਦੀ ਜਿਹੜੀ ਸਕੀਮ ਸੀ ਉਹ ਬੀਜੇਪੀ ਨੇ ਫਿੱਟ ਆ ਗਈ ਆ, ਉਹ ਹਿੱਟ ਹੋ ਗਈ ਆ, ਉਹਨਾਂ ਦਾ ਪੈਂਤੜਾ ਸਹੀ ਬੈਠਾ ਹੈਗਾ। ਇਹ ਹਰਿਆਣਾ ਤੇ ਚਲੋ ਬੀਜੇਪੀ ਸਰਕਾਰ ਹੈ, ਉਹਨਾਂ ਦਾ ਤੇ ਉਹ ਉਸ ਸਾਜ਼ਿਸ਼ ਦਾ ਹਿੱਸਾ। aam aadmi party ਵਾਲੀ ਪੰਜਾਬ ਦੇ ਵਿੱਚ ਬੀਜੇਪੀ ਦੀ ਸਾਜ਼ਿਸ਼ ਦਾ ਕਿਵੇਂ ਹਿੱਸਾ ਬਣ ਗਈ, ਇਹ aam aadmi party ਦੀ ਸਰਕਾਰ ਨੂੰ ਪਤਾ ਨਹੀਂ ਲੱਗਾ ਕਿ ਬੀਜੇਪੀ ਦੇ ਟਰੈਪ 'ਚ ਅਸੀਂ ਫਸ ਗਏ ਆ। ਜੇ ਹਰਿਆਣੇ ਦੇ ਵਿੱਚ ਜਾਟਾਂ ਤੋਂ ਲੋਕ ਖਫਾ ਹੋ ਸਕਦੇ ਨੇ, ਪੰਜਾਬ ਦੇ ਵਿੱਚ ਵੀ ਕਿਉਂਕਿ ਬਹੁਤਾਤ ਦੇ ਵਿੱਚ ਜਿਹੜੇ ਕਿਸਾਨੀ ਭਾਈਚਾਰਾ, ਜ਼ਿਮੀਂਦਾਰੀ ਭਾਈਚਾਰਾ, ਉਹਦੇ ਚੋਂ ਨੱਬੇ ਫੀਸਦੀ ਜੱਟ ਭਾਈਚਾਰਾ, ਬਹੁਤ ਸਾਰਾ ਇੱਦਾਂ ਦਾ ਹੋ ਸਕਦਾ ਹਿੰਦੂ ਭਾਈਚਾਰਾ ਜਾਂ ਐਸਸੀ ਭਾਈਚਾਰਾ ਜਿਹੜਾ ਕਹਿੰਦਾ ਕਿ ਯਾਰ ਇਹਨਾਂ ਦਾ ਤੇ ਕੰਮ ਹੀ ਹੋ ਗਿਆ, ਇਹਨਾਂ ਦੇ ਤੇ ਧਰਨੇ ਲਾ, ਕਦੀ ਪੈਲੀਆਂ ਬਚਾਉਣ ਵਾਸਤੇ ਉਤਰ ਜਾਂਦੇ ਨੇ, ਫਿਰ ਉਹਨੂੰ ਨਸਲ ਫਸਲ ਕਹਿ ਦਿੰਦੇ ਨੇ, ਹੁਣ ਐਮ ਐਫ ਐਮ ਐਸ ਪੀ ਦੇ ਬਹਾਨੇ ਦੇ ਨਾਲ ਸੜਕਾਂ 'ਤੇ ਆ ਗਏ, ਕਦੀ ਟੋਲ ਬੰਦ ਕਰ ਦਿੰਦੇ ਨੇ। ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਸਿਆਸੀ ਨਾ, ਉਹ ਕਾਮਯਾਬ ਹੋ ਰਹੀਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਵਾਰ ਜਿਹੜਾ ਪੰਜਾਬ ਦਾ ਵੈਸੇ ਅੱਜ ਤੱਕ ਹਿੰਦੂ ਭਾਈਚਾਰਾ ਉਹ ਆਪਣੇ ਆਪ ਨੂੰ ਪੰਜਾਬੀ ਮੰਨਦਾ, ਬੜੇ ਸੈਕੂਲਰ ਨੇ, ਪਰ ਜਿਵੇਂ ਬੀਜੇਪੀ ਵਾਲੇ ਘੜ ਰਹੇ ਨੇ, ਸਿਆਸੀ ਤਾਣਾ ਬਾਣਾ ਬੁਣ ਰਹੇ ਨੇ, ਉਹਦੇ ਚ ਲਾਜ਼ਮੀ ਤੌਰ ਤੇ ਇਸ ਵਾਰ ਬੀਜੇਪੀ ਕਾਮਯਾਬ ਹੋਈ ਆ। ਉਹਦੇ ਚ ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬ ਦੀ ਜਿਹੜੀ aam aadmi party ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਬੀਜੇਪੀ ਵਾਲਿਆਂ ਦੇ ਟਰੈਪ 'ਚ ਫਸ ਗਈ ਹੈ। ਲੇਕਿਨ ਆ ਜਿਹੜਾ ਹਰਿਆਣਾ ਦੀ ਖੱਟੜ ਸਰਕਾਰ, ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਸਾਹਿਬ ਜਿਹੜੇ ਫੈਸਲੇ ਲੈ ਰਹੇ ਨੇ, ਇਹ ਬਹੁਤ ਹੀ ਗਲਤ ਆ, ਗਲਤ ਰਵਾਇਤ ਪਾਈ ਜਾ ਰਹੀ ਹੈ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਰਾਈਟ ਕਰਨਾ ਹਰ ਇੱਕ ਭਾਰਤੀ ਦਾ ਫਰਜ਼ ਹੈ, ਸੰਗਠਨਾਂ ਦਾ ਫਰਜ਼ ਹੈ, ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਦਾ ਅਧਿਕਾਰ, ਉਹਨਾਂ ਦੇ ਹੱਕ ਨੇ, ਉਹਨਾਂ ਦੇ ਹਿੱਤ ਨੇ। ਇਹਨਾਂ ਅਧਿਕਾਰਾਂ ਹੱਤਾਂ ਹਿੱਤਾਂ ਨੂੰ, ਫੰਡਾਮੈਂਟਲ ਰਾਈਟਸ ਨੂੰ ਦੇਸ਼ ਦੇ ਸੰਵਿਧਾਨ ਨੇ ਆਗਿਆ ਕਿ ਦਿੱਤੀ ਹੋਈ ਆ, ਨਾ ਕਿ ਖੱਟੜ ਸਾਹਿਬ ਔਰ ਅਨਿਲ ਵਿਜ ਸਾਹਿਬ ਨੇ।
ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।